ਜਾਲੀ ਬਿੱਲ ਬਣਾਉਣ ਵਾਲਾ ਮੁਰਦਾਬਾਦ, ਮੁਰਦਾਬਾਦ! ਜਾਲੀ ਬਿੱਲ ਬਣਾਉਣ ਵਾਲਾ ਮੁਰਦਾਬਾਦ, ਮੁਰਦਾਬਾਦ! ਲੱਧੜ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੱਧੜ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗੰਦੇ ਪਾਣੀ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ! ਗੰਦੇ ਪਾਣੀ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ!
ਮੈਂ ਬੋਲੂਗਾ, ਹਮ ਕਿਆ ਚਾਹਤੇ ਹੈਂ, ਤੁਸੀਂ ਕਹਿਣਾ ਇਨਸਾਫ। ਇਹ ਇੱਕ ਦੂਜਾ ਲਾਓ।
ਕਾਰਨ ਨੇ, ਕਿਹੜੀਆਂ ਕਿਹੜੀਆਂ ਤੁਹਾਡੀਆਂ ਮੰਗਾਂ ਨੇ, ਕੀ ਚੱਕਰ ਕੀ ਹੈ?
ਅੱਜ ਅਸੀਂ ਬਹੁਤ ਹੀ ਦੁਖੀ ਹਿਰਦੇ ਨਾਲ ਲਗਾਤਾਰ ਤੋਂ 5 ਸਾਲ ਤੋਂ ਕਾਇਰਾ ਸਾਹਿਬ ਤੇ ਮੇਰੀ ਸੁਪਤਨੀ ਤਰਵਿੰਦਰ ਕੌਰ ਰੋਸ਼ਾ ਹਰੇਕ ਹਾਊਸ ਦੀ ਮੀਟਿੰਗ ਦੇ ਵਿੱਚ ਮਤਾ ਇਹ ਮੁੱਦਾ ਚੱਕਦੇ ਆ ਗੰਦੇ ਪਾਣੀ ਦਾ, ਪਰ ਇਹਨਾਂ ਦੀ ਨੀਚਤਾ ਦੀ ਕੋਈ ਹੱਦ ਨਹੀਂ ਰਹੀ। 5 ਸਾਲ ਹੋ ਗਏ ਸਾਨੂੰ ਇਹਨਾਂ ਦੀਆਂ ਮਿੰਨਤਾਂ ਕਰਦਿਆਂ ਨੂੰ। ਇਹ ਇਹਨਾਂ ਦਾ ਸਿਰਫ ਤੇ ਸਿਰਫ ਇਹਨਾਂ ਨੂੰ ਠੱਗੀ ਚੋਰੀ ਤੋਂ ਬਿਨਾਂ ਕੋਈ ਵੀ ਹੋਰ ਇਹਨਾਂ ਦਾ ਕੋਈ ਵੀ ਇਹਨਾਂ ਦਾ ਹੱਲ ਨਹੀਂ ਹੈ। ਹਰੇਕ ਕੰਮ ਦੇ ਵਿੱਚ ਠੱਗੀ ਭਾਲਦੇ ਨੇ, ਚੋਰੀ ਭਾਲਦੇ ਨੇ। ਇਹਨਾਂ ਨੂੰ 5 ਸਾਲ ਦੇ ਮਿੰਨਤਾਂ ਕਰਦੇ, ਸਾਡੇ ਵਾਰਡ ਦੇ ਜਿੰਨੇ ਵੀ ਲੋਕ ਨੇ ਜ਼ਹਿਰੀਲਾ ਪਾਣੀ ਪੀ ਪੀ ਬਿਮਾਰ ਹੋ ਰਹੇ ਨੇ। ਈਵਨ ਇੱਕ ਦੋ ਮੌਤਾਂ ਵੀ ਸਾਡੇ ਵਾਰਡ ਦੇ ਵਿੱਚ ਹੋਈਆਂ ਨੇ। ਇਹਨਾਂ ਨੂੰ ਸਿਵਾਏ ਤੇ ਬਿਨਾਂ ਤੋਂ ਠੱਗੀ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈ। ਇਹਨਾਂ ਦਾ ਟੈਂਡਰਾਂ ਦੇਖ ਲਓ, ਘੁਟਾਲੇ, ਦੋ ਦੋ ਬਿੱਲ ਬਣਾ ਰਹੇ ਨੇ। ਕੋਈ ਸ਼ਰਮ ਨਾਮ ਦੀ ਇਹਨਾਂ ਦੀ ਚੀਜ਼ ਹੀ ਨਹੀਂ ਹੈ। ਕੂੜੇ ਦੇ ਵਿੱਚ ਇਹ ਘਪਲਾ ਕਰ ਰਹੇ ਨੇ, ਡੀਜ਼ਲ ਦੇ ਵਿੱਚ, ਪੈਟਰੋਲ ਦੇ ਵਿੱਚ ਇਹ ਘਪਲਾ ਕਰ ਰਹੇ ਨੇ। ਇਹਨਾਂ ਨੂੰ ਮੇਰਾ ਹਿਸਾਬ ਨਾਲ ਹਰੇਕ ਮੀਟਿੰਗ ਦੇ ਵਿੱਚ ਕਾਇਰਾ ਸਾਹਿਬ ਤੇ ਮੇਰੀ ਪਤਨੀ ਹਾਊਸ ਦੇ ਵਿੱਚ ਹਰ ਵਾਰੀ ਇਹਨਾਂ ਦਾ ਜਲੂਸ ਕੱਢ ਕੇ ਜਾਂਦੀ ਹੈ, ਪਰ ਇਹ ਲੱਧੜ ਇੰਨਾ ਬੇਸ਼ਰਮ, ਇੰਨਾ ਨਹਾਇਤ ਘਟੀਆ ਇਨਸਾਨ ਹੈ ਕਿ ਉਹਨਾਂ ਉਹਦੇ ਕੰਨ ਤੇ ਜੂੰ ਨਹੀਂ ਦਿਖਦੀ। ਹਰ ਵਾਰੀ ਉਹ ਇਹਨਾਂ ਨੂੰ ਬੇਵਕੂਫ ਬਣਾ ਕੇ ਭੇਜ ਦਿੰਦਾ।
ਔਰ ਉਹਦਾ ਕਹਿਣਾ ਇਹ ਹੁੰਦਾ ਕਿ ਲੋਕੀ ਜਿਹੜੇ ਉਰੇ ਆ ਕੇ ਬੋਲਦੇ ਨੇ, ਉਹ ਆਪਣੇ ਆਪ ਨੂੰ ਜ਼ਿਆਦਾ ਤਾਂ ਬੋਲਦੇ ਨੇ ਕਿ ਅਸੀਂ ਨਿਊਜ਼ ਦੇ ਵਿੱਚ ਆਈਏ ਔਰ ਅਸੀਂ ਪੇਪਰ 'ਚ ਆਈਏ। ਉਹਦਾ ਕਹਿਣਾ ਸਾਨੂੰ ਐਮਸੀਆਂ ਨੂੰ ਇਹ ਆ। ਪਿਛਲੀ ਵਾਰ ਵੀ ਉਹਨੇ ਇਹ ਗੱਲ ਕਹੀ।
ਬੜੀਆ ਘਟੀਆ ਇਨਸਾਨ ਹੈ।
ਤੇ ਨਿਊਜ਼ 'ਚ ਵੀ ਦੇਖਿਆ ਹੋਊਗਾ ਤੁਸੀਂ ਕਿ ਉਸਨੇ ਸਾਨੂੰ ਕੀ ਜਵਾਬ ਦਿੱਤਾ। ਕਈ ਲੋਕਾਂ ਨੂੰ ਕਹਿੰਦੇ ਸ਼ੌਕ ਹੁੰਦਾ ਮੀਡੀਆ ਤੇ ਆਉਣ ਦਾ ਔਰ ਪੇਪਰ 'ਚ ਆਉਣ ਦਾ।
ਕੀ ਤੁਸੀਂ ਹੁਣ ਕੀ ਮੰਗ ਕੀ ਕਰ ਰਹੇ ਹੋ?
ਸਾਡੀ ਮੰਗ ਇਹ, ਪਿਛਲੇ 5 ਸਾਲ ਤੋਂ ਪਾਣੀ ਬਹੁਤ ਜ਼ਿਆਦਾ ਗੰਦਾ ਆ ਰਿਹਾ ਔਰ ਸਾਡੇ ਮੋਟਰ ਪਾਸ ਕਰੀ, ਹੁਣ ਤੱਕ ਮੋਟਰ ਨਹੀਂ ਲੱਗੀ ਜੀ। ਦੱਸੋ, ਪਿਛਲੀ ਵਾਰੀ ਕਹਿੰਦੇ ਸਾਨੂੰ ਜਗ੍ਹਾ ਨਹੀਂ ਮਿਲੀ ਜੀ ਮੋਟਰ ਲਈ। ਈਵਨ ਕਿ ਕਾਲੀ ਰਾਓ ਸਾਹਿਬ ਔਰ ਮੈंने ਕਹਿ ਵੀ ਦਿੱਤਾ ਕਿ ਸਾਡੇ ਵਾਰਡ 'ਚ ਕਾਲੀ ਰਾਓ ਸਾਹਿਬ ਕਹਿੰਦੇ ਮੈਂ ਉੱਥੇ ਜਗ੍ਹਾ ਦਿੰਨਾ, ਤੁਸੀਂ ਮੋਟਰ ਲਗਵਾਓ। ਇੱਕ ਮਹੀਨਾ ਇਸ ਗੱਲ ਨੂੰ ਮੀਟਿੰਗ ਨੂੰ ਹੋਈ ਨੂੰ ਹੋ ਗਿਆ, ਕੋਈ ਵੀ ਮੁੱਦਾ ਨਹੀਂ ਆ। ਉੱਤੋਂ ਕਾਲੀ ਰਾਓ ਸਾਹਿਬ ਨੂੰ ਫੋਨ ਕਰਕੇ ਕਹਿੰਦੇ ਨੇ ਕੋਈ ਬੇਕਾਰ ਬੰਦਾ ਕਿ ਜਿਹੜਾ ਸਾਡਾ ਕੋਈ ਐਮਸੀ ਨਹੀਂ, ਕੋਈ ਪ੍ਰਧਾਨ ਨਹੀਂ, ਕਿ ਤੁਹਾਡੇ ਮੋਟਰ ਨਹੀਂ ਲੱਗ ਸਕਦੀ।
ਕੌਣ ਹੈ ਉਸ ਬੰਦੇ ਦਾ ਨਾਮ ਦੱਸ ਸਕਦੇ ਹੋ ਕੌਣ ਹੈ ਬੰਦਾ ਜਿਹੜਾ ਹੈ?
ਇਹ ਕਾਲੀ ਰਾਓ ਸਾਹਿਬ ਨੂੰ ਪਤਾ ਹੈ ਜੀ।
ਹਾਂਜੀ।
ਸ਼ਰਮ ਕਰੋ, ਸ਼ਰਮ ਕਰੋ!
ਉਹਦੇ ਵਿੱਚ ਕੀ ਹੈਗਾ ਉਹ 'ਚ?
ਹੁਣ ਆਪਾਂ ਜਗ੍ਹਾ ਦਾ ਕੋਈ ਮੁੱਲ ਤਾਂ ਲੈ ਨਹੀਂ ਸਕਦੇ।
ਬਹੁਤ ਵੱਡਾ ਉੱਥੇ ਖੂਆ ਕੱਟਣਾ ਪੈਂਦਾ ਹੈ। ਉਹ ਸਾਰਾ ਕੁਝ ਡਿਸਮੈਂਟਲ ਹੋ ਜਾ, ਉਹ ਸੜਕ ਤੇ ਲਾ ਵੀ ਨਹੀਂ ਸਕਦੇ।
ਸੜਕ ਤੇ ਨਹੀਂ
ਇਸ ਕਰਕੇ ਉਹ
ਜਿਹੜੀ ਪਹਿਲਾਂ ਵਾਲੀ ਜਗ੍ਹਾ ਸੀ ਆਪਣੀ, ਉਹਨੂੰ ਕਿੰਨਾ ਪ੍ਰੋਬਲਮ ਆ ਉੱਥੇ, ਇਹ ਪਹਿਲਾਂ ਧਰਮਸ਼ਾਲਾ ਸੀਗੀ।
ਗਲੀ ਨਹੀਂ ਬਣਨੀ ਉੱਥੇ, ਟਰੱਕ ਨਹੀਂ ਬਣਨਾ ਉਹਨਾਂ ਦਾ।
ਉਹੀ ਤਾਂ ਸਮੱਸਿਆ ਫਿਰ ਆਪਣਾ।
ਗੱਡੀ ਦੇਖ ਕੇ ਆਏ ਨੇ, ਉਹ ਸਾਰਾ ਮੌਕਾ ਦੇਖ ਕੇ ਆਏ।
ਪਹਿਲਾਂ ਵੀ ਮੈਂ ਹੀ ਲਵਾਇਆ ਸੀ ਉਹ।
ਤੁਸੀਂ ਪਾਰਕ ਦੇ ਵਿੱਚ ਮੋਟਰ ਲਵਾਓ।
ਪਹਿਲਾਂ ਵੀ ਆਈ ਲਵਾਇਆ ਸੀ।
ਆ ਬੈਠੇ।
ਹਾਂਜੀ, ਕੀ ਕਹਿਣਾ ਹੈ ਮਾਤਾ ਜੀ? ਲਿਆ ਲਿਆ ਲਿਆ।
ਇੱਧਰ ਇੱਧਰ ਮੈਨੂੰ ਜੀ, ਮੈਨੂੰ ਜੀ।
ਬੋਤਲਾਂ ਚ ਖਾ ਕੇ ਗਿਆ ਗੰਦਾ ਪਾਣੀ, ਪਾਣੀ ਸੁੱਟ ਕੇ ਖੁਦ ਅਸੀਂ ਸੁੱਟੀਆਂ ਡੀਡੀ ਵੇਖੇ ਨੇ ਗੰਦੇ ਪਾਣੀ ਦੇ ਵਿੱਚ ਬੋਤਲਾਂ ਵੀ ਭਰੀਆਂ ਨੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਅਸੀਂ ਪੀਂਦੇ ਉਹ ਪੀ ਕੇ ਖਾਣਾ ਫਿਰ ਅਸੀਂ ਮੰਨਦੇ ਨਹੀਂ।
ਹਾਂਜੀ।
ਬੱਚੇ ਬਿਮਾਰ ਨੇ।
ਮੇਰੀ ਗੱਲ ਪਾਸੋਂ ਜੇ ਮੈਨੂੰ ਉਲਟੀਆਂ ਲੱਗੀਆਂ, ਸੁੰਡੀਆਂ ਦਾ ਪਾਣੀ ਪੀ ਲਿਆ ਮੈਂ। ਇਹਨਾਂ ਨੂੰ ਕਿਹਾ ਮੇਰੇ ਘਰ ਵਾਲਾ ਹੈ ਨਹੀਂ ਸਿਰ ਤੇ, ਪੂਰੇ ਹੋਏ ਨੇ ਵੀ।
ਇਹਨਾਂ ਦਾ ਫਿਲਟਰ ਹੈਗਾ, ਇਹਨਾਂ ਨੂੰ ਕੀ ਫਰਕ ਪੈਣਾ?
ਹਾਂਜੀ।
ਫਰਕ ਤਾਂ ਸਾਨੂੰ ਪੈਣਾ ਗੰਦੇ ਗਰੀਬ ਬੰਦਿਆਂ ਨੂੰ। ਨਹੀਂ ਕਿਸੇ ਦੀ ਗੁੰਜਾਇਸ਼ ਹੁੰਦੀ ਬਈ ਫਿਲਟਰ ਲਾਉਣ ਦੀ, ਗਰੀਬ ਬੰਦੇ ਨੇ ਰੋਟੀ ਤਾਂ ਮਸਾਂ ਮਿਲਦੀ ਆ।
ਹਾਂਜੀ, ਕੀ ਦਿੱਕਤ ਹੈ ਮਾਤਾ ਜੀ? ਬੋਲੋ।
ਸਾਨੂੰ ਤਾਂ ਪਾਣੀ ਦੀ ਸਮੱਸਿਆ ਹੈ, ਹੋਰ ਕੁਝ ਨਹੀਂ।
ਪਾਣੀ 'ਚ
ਜਿਹੜੀ ਜਗ੍ਹਾ ਇਹਨਾਂ ਨੇ ਦਿਖਾਈ ਸੀ ਤੁਹਾਨੂੰ।
ਮੈਡਮ ਵੀ ਗਈ ਸੀ ਉਸਨੇ।
ਥੱਲੇ।
ਨਹੀਂ, ਪਾਰਕ ਨਹੀਂ, ਉਦੋਂ ਬਾਅਦ 'ਚ ਇੱਕ ਗਲੀ ਦਾ ਕਹਿੰਦੇ ਦੀ ਕਾਰਨਰ ਆ ਜਾਂ ਕੋਈ।
ਨਹੀਂ ਮਹਿੰਦਰ, ਗੱਲ ਸੁਣੀ, ਪਾਰਕ 'ਚ ਕੀ ਪ੍ਰੋਬਲਮ ਆ? ਪਾਰਕ 'ਚ ਕੀ ਪ੍ਰੋਬਲਮ ਆ?
ਪਾਰਕ ਦੇ ਵਿੱਚ ਪ੍ਰੋਬਲਮ ਹੈ ਨਹੀਂ।
ਫਿਰ
ਉੱਤੇ ਲਾਓ ਜੀ।
ਨਹੀਂ, ਉਹ ਗੱਲ ਤਾਂ ਉਹ ਨਹੀਂ ਗੱਲ ਕੀ ਹੈ ਗੱਲ?
ਸਾਰੀ ਗੱਲ ਵਿੱਚ ਦੱਸੋ ਜੀ ਹੁਣ। ਮੈਂ ਤਾਂ ਨਾਮ ਲੈਤਾ ਬੰਦੇ ਦਾ, ਤੁਸੀਂ ਗੱਲ ਦੱਸੋ ਖੋਲ ਕੇ, ਡਰਨ ਦੀ ਗੱਲ ਨਹੀਂ ਹੈਗੀ। ਦੱਸੋ ਕਿਹਨੇ
ਐ ਥੋੜ੍ਹਾ ਕੋਈ
ਉਹ ਯਾਰ ਦੇਖੋ, ਪਬਲਿਕ ਖੜੀ ਆ, ਅਗਲਾ ਸਾਡੇ ਤੇ ਇਲਜ਼ਾਮ ਲਾਉਂਦਾ ਜਾਂ ਤਾਂ ਅਸੀਂ ਰੋਕਦੇ
ਕਿਹਨੇ ਰੋਕੀ ਆ ਜਿਹੜੀ ਪਬਲਿਕ ਖੜੀ ਆ ਨਾ, ਸੁਣ ਲਓ ਪ੍ਰਧਾਨ ਜੀ, ਉੱਥੇ ਸਾਰੇ ਉਹਨਾਂ ਨੇ ਗੇਟ ਲਾਏ ਹੋਏ ਨੇ, ਸਾਨੂੰ ਗੇਟ ਬੰਦ ਕੀਤੇ ਨੇ, ਗੁਰਦੁਆਰੇ ਅਸੀਂ ਨਹੀਂ ਜਾ ਸਕਦੇ, ਮੰਦਿਰ ਅਸੀਂ ਨਹੀਂ ਜਾ ਸਕਦੇ। ਫਿਰ ਪਾਰਕ ਉਹਨਾਂ ਦਾ ਹੋ ਗਿਆ ਜੀ, ਫਿਰ ਉਹਨਾਂ ਨੂੰ ਗੇਟ ਕਿਉਂ ਲਾ ਕੇ ਦਿੱਤੇ ਨੇ? ਉਹ ਕੋਈ ਮਨਜ਼ੂਰੀ ਸੀ ਦਿੱਤੇ ਨੇ ਉਹਨਾਂ ਨੂੰ?
ਜੋ ਵੀ
ਮੋਟਰ ਲਾ ਕੇ ਲਵਾਓ ਜੀ ਉੱਥੇ।
ਦੇਖੋ ਪ੍ਰਧਾਨ ਜੀ, ਜਦ ਈਓ ਸਾਹਿਬ, ਜਦ ਤਾਂ ਮੈਂ ਕਿਤੇ ਕੱਲੋਂ ਤੁਹਾਨੂੰ ਕਹਿੰਦਾ ਵਾਂ, ਜੋ ਕੰਮ ਬਣਦਾ ਉਹ ਕਰਾ ਕੇ ਦਿਓ। ਮੈਂ ਤੁਹਾਨੂੰ ਪਹਿਲਾਂ ਵੀ ਪਰੀ ਮੀਟਿੰਗ 'ਚ ਵੀ ਕਹਿੰਦਾ ਸੀ, ਹੁਣ ਵੀ ਤੁਹਾਨੂੰ ਮੈਂ ਕਹਿੰਦਾ।
ਇਹਨੂੰ ਆਏ ਨਾ ਕਹੋ ਵੀ ਫਲਾਣੇ ਦੀ ਡਿਊਟੀ ਲਾਉਨੇ ਆ, ਇਹ ਪੁਲਿਸ ਨੂੰ ਲੈਟਰ ਲਿਖੋ ਵੀ ਅਸੀਂ ਉੱਥੇ ਲਾਉਣਾ ਹੈ, ਵੀ ਜੇ ਕੋਈ ਦਖਲ ਦਊਗਾ ਸਾਡੀ ਜਗ੍ਹਾ।
ਬਿਲਕੁਲ।
ਲੋਕਲ ਕਮੇਟੀ ਦੀ ਜਗ੍ਹਾ ਜੀ, ਉੱਥੇ ਲਵਾਓ ਜੀ। ਗੱਲ ਤਾਂ
ਮੈਂ ਈਓ ਸਾਹਿਬ ਬੇਨਤੀ ਆ, ਹੁਣ ਮੁੰਡਾ ਨਾ ਦਿਓ, ਬੇਨਤੀ ਆ। 4 ਸਾਲ
ਨਹੀਂ,
ਭਾਜੀ, ਮੈਂ ਤਾਂ ਮੁੰਡਾ
4 ਸਾਲ ਤੁਹਾਨੂੰ ਲੈ ਕੇ ਗਿਆ ਸੀ ਕਿ ਨਹੀਂ? ਜਾਂ ਬੰਦਾ ਮਰਿਆ, ਜਾਂ ਬੰਦਾ ਮਰਿਆ, ਤੁਹਾਨੂੰ ਲੈ ਕੇ ਗਿਆ ਸੀ ਨਾ ਮੈਂ?
ਪ੍ਰਧਾਨ ਜੀ, ਮੇਰੀ ਬੇਨਤੀ ਇਹ ਹੈ, ਸਾਨੂੰ ਇਹ ਦੱਸ ਦਿਓ ਵੀ ਸਾਡੀ ਮੋਟਰ ਕਿੱਦਾਂ ਤੋਂ ਸ਼ੁਰੂ ਹੋਈ।
ਈਓ ਸਾਹਿਬ ਦੱਸੋ ਪਹਿਲਾਂ, ਇਹਨਾਂ ਕਰੋ ਗੱਲ। ਮੇਰੇ ਵੱਲੋਂ ਕੋਈ ਇਤਰਾਜ਼ ਨਹੀਂ, ਚਾਹੇ ਕੱਲ ਨੂੰ ਲਵਾ ਦਿਓ, ਪਰ ਪ੍ਰਬੰਧ ਜੋ ਵੀ ਕਰਨਾ, ਬੈਠੇ ਨੇ ਮੌਕੇ ਦੇ ਅਫਸਰ, ਤੇ ਪ੍ਰਬੰਧ ਕਰਕੇ ਜੋ ਮਰਜ਼ੀ ਕਰ ਦੇਣ। ਮੇਰੇ ਵੱਲੋਂ ਕੋਈ ਨਕਾਰਾ ਨਹੀਂ।
ਕੀ ਹੈ ਜੀ?
ਅਮਰਜੀਤ ਤਾਂ ਕਹਿੰਦੇ ਛੁੱਟੀ ਲੈ
ਠੇਕੇਦਾਰ ਨੂੰ ਬੁਲਾਉਣਾ ਹੈ।
ਉਹਦਾ ਇਹ ਥੋੜਾ ਗੱਲ ਬਣੀ, ਫਿਰ ਅਸੀਂ ਬੈਠੇ ਰਹਿੰਦੇ ਹਾਂ, ਕੱਲ ਰਿਟਾਇਰਮੈਂਟ
ਰਿਟਾਇਰ ਆ ਉਹਦਾ।
ਉਦੋਂ ਉਹਨਾਂ ਨੇ ਮੌਕਾ ਵਗੈਰਾ ਦੇਖ ਕੇ ਆਏ ਸੀਗੇ।
ਉਹ 31 ਨੂੰ ਰਿਟਾਇਰ ਆ ਉਹਦਾ।
ਮੈਨੂੰ ਪਤਾ, ਮੈਨੂੰ ਤਾਂ ਦੱਸ ਦਿੰਦੇ ਨੇ ਉਹ ਸਾਰਾ ਕੁਝ।
ਨਹੀਂ, ਤੁਸੀਂ ਪਹਿਲਾਂ ਦੇਖੋ, ਉਹਨੂੰ ਪੁੱਛੋ ਤਾਂ ਸਹੀ ਮਿੰਦਰ ਨੂੰ ਵੀ ਕਿਹਨੇ ਉਹਨੂੰ ਫੋਨ ਕਰਕੇ ਮੋਟਰ ਰੋਕਤੀ ਜੀ। ਇਹਨੂੰ ਫੋਨ ਆਇਆ ਬਕਾਇਦਾ।
ਯਾਰ ਕਹਿ ਤਾਂ ਦਿੱਤਾ, ਹੁਣ ਲਾਡੀ ਮਾਨ ਦਾ ਫੋਨ ਆਇਆ ਇਹਨੂੰ।
ਫਿਰ ਕਿਉਂ ਨਹੀਂ ਬੋਲਦਾ ਜੀ? ਡਰਦਾ ਕਾ ਤੇ ਇਹ ਦੱਸੋ ਮੈਨੂੰ, ਉਹ ਕੋਈ ਉਹ ਰੱਬ ਹੈ ਕੋਈ ਉਹ?
ਬੇਵਕੂਫ ਹੋ ਗਿਆ ਜੀ, ਇੱਕ ਬੰਦਾ
ਈਓ ਸਾਹਿਬ ਨਿਬੇੜੋ। ਦੇਖੋ, ਇਹ ਗੱਲ ਇਹ ਨਹੀਂ ਵੀ ਇੰਨੀ ਜਨਤਾ ਹੈਰਾਨ ਹੁੰਦੀ ਆ ਜਾਂ ਕੋਈ ਆਪਾਂ।
ਇਹੋ ਤਾਂ ਮੈਂ ਆਪ ਦੇਖ ਕੇ ਆਇਆ। ਬਹੁਤ ਗੰਦਾ ਪਾਣੀ ਆਉਂਦਾ
ਲਾਡੀ ਮਾਨ ਉੱਤੇ ਮੋਟਰ ਰੋਕਣ ਆਉਂਦਾ ਨਾ ਜੀ।
ਪ੍ਰਧਾਨ ਜੀ,
ਪ੍ਰਧਾਨ ਜੀ, ਉਹ ਇੱਕ ਮਿੰਟ ਬੇਟਾ, ਲਾਡੀ ਮਾਨ ਮੋਟਰ ਰੋਕਣ ਆਉਂਦਾ ਨਾ, ਆ ਸਾਡੇ ਮਹੱਲੇ ਦੀਆਂ ਜਨਾਨੀਆਂ ਖੜੀਆਂ ਨੇ ਉੱਥੇ, ਲਾ ਕੇ ਦੇਖੇ ਲਾਡੀ ਮਾਨ ਹੱਥ, ਆਪੇ ਰੋਕਣੀ ਹੈ।
ਅਸੀਂ ਭੇਜ ਦਿੰਦੇ, ਜਨਾਨੀਆਂ ਭੇਜ ਦਿੰਦੇ।
ਸਾਰੀਆਂ ਜਨਾਨੀਆਂ ਬੈਠਣਗੀਆਂ ਉੱਥੇ।
ਉੱਥੇ ਸ਼ੁਰੂ
ਤੁਸੀਂ ਜਗ੍ਹਾ ਦੇ ਕੇ ਈਓ ਸਾਹਿਬ ਆਪ ਮੌਕਾ ਜਾ ਕੇ ਦੇਖ ਕੇ ਆਓ।
ਪੁਲਿਸ ਨੂੰ ਲਿਖੋ ਚਿੱਠੀ ਇੱਕ।
ਮੌਕਾ ਦੇ ਕੇ।
ਉਹਨੇ ਇੱਕ ਤਾਂ ਗ੍ਰੀਨ ਬੈਲਟ ਹੋਵੇ ਵੀ ਆਪਾਂ ਉਹਨੂੰ ਖਰਾਬ ਕਰਦੇ ਹੋਈਏ, ਉਹਦਾ ਕੰਕਰੀਟ ਪਈ ਹੋਈ ਹੈ ਜੀ ਉੱਥੇ।
ਕੀ ਟਰਸਟ ਸਕੀਮ ਸੀਗੀ ਉਹ? ਨਾ, ਕੋਈ ਟਰਸਟ ਨਹੀਂ ਜੀ ਉੱਥੇ।
ਉਹ ਟਰਸਟ
ਆਦਰਸ਼ ਕਲੋਨੀ ਹੈ ਜੀ, ਉਹ ਟਰਸਟ ਹੈਗਾ ਨਿਊ ਨਰੋਤਮ ਨਗਰ ਪਿੱਛੇ ਪੈ ਜਾਂਦਾ। ਉਹਦੇ 'ਚ ਸਾਡੇ ਵਾਲਾ ਏਰੀਆ ਨਿਕਲਿਆ ਤਾਂ ਮੇਰੀ ਜ਼ਮੀਨ ਆਉਂਦੀ ਹੈ, ਉਹ ਤੋਂ ਪਰੇ ਨਿਊ ਨਰੋਤਮ ਨਗਰ ਏਰੀਆ ਪੈਂਦਾ।
ਉਹ ਤਾਂ ਊਂ ਡਿਵੈਲਪ ਹੋਇਆ ਹੋਇਆ ਏਰੀਆ।
ਏਰੀਆ ਜੀ, ਅਸੀਂ ਆਪਣੀ ਜ਼ਮੀਨ ਇਹ ਜਿਹੜਾ ਪਾਰਕ ਹੈ ਮਾਰਕੀਟ ਬਹਿ ਜਾਓ ਦੋ ਮਿੰਟ।
ਜਿਵੇਂ ਕੋਈ ਛੱਡ ਸਾਰੇ ਪਾਰਕਾਂ 'ਚ ਲੱਗੇ ਹੋਏ ਨੇ, ਠੀਕ ਹੈ। ਪਾਰਕ ਤੋਂ ਵਧੀਆ ਸੇਫ ਜਗ੍ਹਾ ਟਿਊਬਵੈੱਲ ਵਾਸਤੇ ਕੋਈ ਹੋਰ ਹੈ ਵੀ ਨਹੀਂ, ਕਿਉਂਕਿ ਉੱਥੇ ਪਾਰਕ ਵੀ ਚੱਲਦਾ ਤੇ ਨਾਲ ਪਾਣੀ ਦਾ ਪ੍ਰਬੰਧ ਵੀ ਹੋ ਜਾਂਦਾ, ਦੋਵੇਂ ਚੀਜ਼ਾਂ ਹੋ ਜਾਂਦੀਆਂ ਨੇ ਪਾਰਕਾਂ ਦੇ ਵਿੱਚ, ਤਾਂ ਹੀ ਲੱਗਦੇ ਨੇ ਉਹ। ਨੰਬਰ 2, ਜਿਹੜਾ ਉਹ ਪਾਰਕ ਆ ਉਹ ਗ੍ਰੀਨ ਬੈਲਟ ਵੀ ਨਹੀਂ ਹੈ, ਕਿਉਂਕਿ ਉਹ ਕੰਕਰੀਟ ਦਾ ਬਣਿਆ ਹੋਇਆ ਪਾਰਕ ਆ, ਸਿਰਫ ਉਹ ਵਿਆਹ ਸ਼ਾਦੀਆਂ ਵਾਸਤੇ ਹੋਊ ਜੇ ਹੋਊਗਾ ਉਹ। ਹੋਰ ਉਹ ਕਰਦਾ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਨੰਬਰ 2, ਤੁਹਾਨੂੰ ਕਾਲੀ ਰਾਓ ਨੇ ਮੇਰੇ ਬੈਠੇ ਕਿੰਨੀ ਪਿਛਲੀ ਮੀਟਿੰਗ 'ਚ ਵੀ ਕਿਹਾ ਵੀ ਮੇਰੇ ਘਰ ਦੇ ਮੂਹਰੇ ਖੁੱਲੀ ਜਗੀ ਗਲੀ ਆ, ਕੋਈ ਆਪਣੇ ਘਰ ਦੇ ਮੂਹਰੇ ਨਹੀਂ ਕਮਰਾ ਬਣਨ ਦਿੰਦਾ ਹੁੰਦਾ। ਇਹਨੇ ਉੱਥੇ ਵੀ ਕਿਹਾ ਵੀ ਉੱਥੇ ਲਾ ਦਿਓ, ਉਹਨੂੰ ਵੀ 2 ਮਹੀਨੇ ਹੋ ਗਏ ਗੱਲ ਨੂੰ ਕਹੀ ਨੂੰ।
ਨਹੀਂ, ਪਿਛਲੀ ਮੀਟਿੰਗ 'ਚ ਵੀ ਕਹਿ ਕੇ ਗਏ ਸੀ।
ਪਿਛਲੀ ਵਾਰ ਉਦੋਂ ਪਹਿਲਾਂ ਵੀ ਇਹ ਮੇਰੇ ਸਾਹਮਣੇ ਦਿਖਾ ਕੇ ਆਇਆ, ਉਹਨੂੰ ਲੈ ਕੇ ਆ, ਸੰਦੀਪ ਨੂੰ ਲੈ ਕੇ, ਮਿੰਦਰ ਨੂੰ ਲੈ ਕੇ ਆ। ਠੀਕ ਹੈ ਨਾ ਗੱਲ? ਗੱਲ ਕੀ ਆ, ਚਾਹੇ ਤੁਸੀਂ ਕੁਛ ਕਹੀ ਜਾਓ ਵੀ ਇਹਦੇ 'ਚ ਕੋਈ ਰਾਜਨੀਤੀ ਨਹੀਂ, ਜਿਹੜਾ ਲੱਗਦਾ ਨਹੀਂ ਰਾਜਨੀਤੀ ਉਹ ਆ।
ਨਹੀਂ, ਇਹ ਸਭ ਦੱਸੋ ਵੀ ਕੀ ਕਰਨਾ ਜੀ, ਮਹਿੰਦਰ ਨੂੰ ਬੁਲਾਓ।
ਨਹੀਂ, ਇਹ ਕਿਵੇਂ? ਦੱਸੋ ਜੀ ਤੁਸੀਂ। ਨਹੀਂ, ਪਹਿਲਾਂ ਤਾਂ ਮੈਨੂੰ ਇਹ ਕਾਰਨ ਦੱਸ ਦਿਓ।
ਅੱਜ ਇਹ ਗੱਲ ਨੂੰ ਨਿਬੇੜ ਦਿਓ।
ਪਹਿਲਾਂ ਮੈਨੂੰ ਇਹ ਕਾਰਨ ਦੱਸ ਦਿਓ ਵੀ ਪਾਰਕ 'ਚ ਲੱਗਣ 'ਚ ਕੀ ਪ੍ਰੋਬਲਮ?
ਦੱਸੋ ਜੀ।
ਦੱਸੋ, ਬੁਲਾਓ ਮਹਿੰਦਰ ਕਿੱਥੇ ਆ? ਬੁਲਾਓ ਜਿਹਨੂੰ ਮਰਜ਼ੀ ਬੁਲਾਓ ਜੀ, ਹੁਣ ਬੁਲਾਓ, ਆਪਾਂ ਦੱਸੋ ਕੀ ਪ੍ਰੋਬਲਮ ਆ।
ਧਰਨਾ ਲੱਗੇ ਘੰਟਾ ਹੋ ਗਿਆ, ਮਿੰਦਰ ਹੈ ਕਿੱਥੇ ਆ ਹੁਣ?
ਬੁਲਾਓ ਜੀ, ਬੁਲਾਓ, ਇਹ ਨਿਬੇੜੋ। ਦੇਖੋ, ਮੈਂ ਕਿਸੇ ਗੱਲ 'ਚ
ਪ੍ਰਧਾਨ ਹੈ, ਇਹ ਤਾਂ ਛੋਟੀ ਜੀ ਗੱਲ ਆ ਵੀਰੇ, ਤੇਰੇ ਕੋਲ ਤੂੰ ਪ੍ਰਧਾਨ ਆ, ਤੇਰੇ ਕੋਲ ਟਿਊਬ ਨਹੀਂ ਹੈਗੀ ਤੈਨੂੰ ਸ਼ਹਿਰ ਦੇ।
ਯਾਰ ਯਾਰ ਕਿਉਂ ਨਹੀਂ, ਅੱਜ ਤੱਕ ਟਿਊਬਾਂ ਲੱਗੀਆਂ ਨਹੀਂ ਤੇਰੇ?
ਕੋਲ ਹੋਈਆਂ ਨੇ, ਪੁੱਛ ਲੈ ਉਹਨੂੰ, ਪੁੱਛ ਲੈ।
ਦੀ ਗੱਲ ਕਰੀਏ।
ਪੁੱਛ ਲੈ, ਉਹ ਬੁਲਾ ਲੈ ਮਹਿੰਦਰ ਨੂੰ ਯਾਰ।
ਉਹ ਮੈਂ ਕਾਹਨੂੰ ਬੁਲਾਉਣਾ, ਛੱਡੋ ਯਾਰ, ਪਤਾ ਮੈਨੂੰ।
ਬਾਜੀ ਨੇਰੇ ਚ ਕੰਮ
ਪਹਿਲਾਂ ਮੋਟਰ ਦਾ ਕਰ ਲਈਏ ਵੀ ਪਾਰਕ 'ਚ ਕੀ ਪ੍ਰੋਬਲਮ ਆ। ਮੋਟਰ ਇੱਕ ਬੰਦੇ ਦੇ ਰੋਕਣ ਨਾਲ ਰੁਕ ਸਕਦੀ ਹੈ ਜੀ ਪਾਰਕ 'ਚ?
ਪੀਓ ਸਾਹਿਬ ਬੁਲਾਓ ਕਰੋ। ਸੁਣ ਲਓ, ਸੁਣ ਤਾਂ ਲਓ, 30 ਲੱਖ ਰੁਪਇਆ ਜਮ੍ਹਾਂ ਵੀ ਕਰਵਾ ਚੁੱਕੇ ਆ।
ਸਭ ਕੁਝ ਬਣ ਗਿਆ।
ਫਿਰ ਮੈਂ ਨਹੀਂ, ਮੈਂ ਫੋਨ ਕਰਦਾ ਰਿਹਾ ਕਾਲੀ ਰਾਓ ਜੀ ਨੂੰ, ਮੈਡਮ ਜੀ ਨੂੰ ਵੀ ਮੈਂ ਫੋਨ ਕੀਤਾ ਜਿੱਦਣ ਪਾਸ ਹੋ ਗਿਆ ਵੀ 30 ਲੱਖ ਰੁਪਏ ਮੈਡਮ ਜੀ ਪਾਸ ਹੋ ਗਿਆ, ਆਪਾਂ ਜਮ੍ਹਾਂ ਕਰਾਤਾ ਉਹਨਾਂ ਦੇ ਖਾਤੇ। ਜਾਂ ਤਾਂ ਪ੍ਰਧਾਨ ਵੱਲੋਂ ਕੋਈ ਦਿੱਕਤ ਆ ਕਿਸੇ ਗੱਲ 'ਚ, ਮੈਂ ਡਿੱਕਾ ਬਣਦਾ ਹੋਵਾਂ, ਫਿਰ ਮੇਰੀ ਪਕੜੀ, ਫਿਰ ਮੈਂ ਕਿਸੇ ਗੱਲ 'ਚ ਡਿੱਕਾ ਬਣਦਾ ਹੋਵਾਂ, ਮੈਂ ਕਹਿੰਦਾ ਜੋ ਮਰਜ਼ੀ ਕਰੋ। ਮੈਂ ਕਾਲੀ ਰਾਓ ਜੀ ਨੂੰ ਮੈਂ ਪੁੱਛਦਾ ਰਿਹਾ ਵੀ ਕਾਲੀ ਰਾਓ ਜੀ ਕੀ ਬਣਿਆ ਉਹਦਾ, ਕਿੱਥੇ ਗੱਲ ਪਹੁੰਚ ਗਈ। ਹੁਣ ਵੀ ਉਦੋਂ ਪਿਛਲੀ ਮੀਟਿੰਗ ਹੋਈ, ਪਿਛਲੀ ਮੀਟਿੰਗ 'ਚ ਵੀ ਗੱਲ ਹੋਈ। ਮੈਂ ਪਿਛਲੀ ਮੀਟਿੰਗ 'ਚ ਵੀ ਕਾਲੀ ਰਾਓ ਜੀ ਨੂੰ ਕਿਹਾ, ਮੈਂ ਕਿਹਾ ਕਾਲੀ ਰਾਓ ਜੀ, ਜੇ ਉੱਥੇ ਜਗ੍ਹਾ ਨਹੀਂ ਮਿਲਦੀ ਤਾਂ ਤੁਹਾਡੇ ਕੋਲ ਜਗ੍ਹਾ ਹੈਗੀ ਆ ਕੋਈ, ਜੇ ਤੁਹਾਡੇ ਆਪਣੇ ਵੀ ਹੈਗੀ ਆ, ਆਪਾਂ ਰੈਂਟ ਤੇ ਲੈ ਕੇ ਤੁਸੀਂ ਤੁਹਾਨੂੰ ਪਤਾ ਲੀਜ਼ ਤੇ ਲੈ ਕੇ ਜੇ ਮਿਲ ਸਕਦਾ, ਮੈਂ ਕਿਹਾ ਆਪਾਂ ਉੱਥੇ ਵੀ ਲਵਾ ਦਿੰਨੇ ਆ। ਜਾਂ ਤਾਂ ਅਸੀਂ ਕਿਸੇ ਗੱਲੋਂ ਨਕਾਰੀ ਕਰਦੇ ਹੋਈਏ ਫੇਰ ਆ, ਮੇਰੇ ਦਾ ਕੋਈ ਰੋਲ ਨਹੀਂ ਮੈਨੂੰ ਮੇਰੇ
ਤੁਸੀਂ ਆਪ ਗਏ ਹੋ, ਆਪਾਂ ਮੌਕਾ ਦੇਖਣ ਗਏ।
ਮੇਰੀ ਗੱਲ ਕਰੋ ਜਵਾਬ।
ਆਪਾਂ ਮੌਕਾ ਦੇਖਣ ਗਏ ਮੌਕਾ ਤੇ।
ਹਾਂ ਬਿਲਕੁਲ, ਮਹਿੰਦਰ ਨਾਲ ਗਿਆ ਨਾਲ ਗਿਆ, ਮਹਿੰਦਰ ਨਾਲ ਗਿਆ ਸਾਰੇ।
ਸਾਹਿਬ 4 ਸਾਲ
ਇੱਕ ਮਿੰਟ, ਗੱਲ ਮੈਂ ਗੱਲ ਕਰਦਾ।
ਰੋਸ਼ਾ ਜੀ, ਕੋਈ ਇਹੋ ਜੀ ਗੱਲ ਨਹੀਂ, ਸਾਰਾ ਐਸਡੀਓ ਸਾਹਿਬ ਨਾਲ ਦੀ।
ਇੱਕ ਮਿੰਟ ਪ੍ਰਧਾਨ ਜੀ।
ਤੇਰੇ ਕੋਲ ਨਵੀਂ
ਉਹ ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ, ਸੁਣੋ।
ਹਾਂਜੀ।
ਉੱਥੇ ਜਿਹੜਾ ਪਾਰਕ ਆਪਾਂ ਨੇ ਪਾਸ ਕਰਤਾ ਸੀਗਾ ਸਾਰਾ ਕੁਝ ਵੀ ਆਹ ਆਦਰਸ਼ ਕਲੋਨੀ ਦੇ ਵਿੱਚ ਮੋਟਰ ਪਾਸ ਕਰਕੇ ਆਪਾਂ ਸੀਵਰੇਜ ਬੋਰਡ ਨੂੰ ਦੇ ਦਿੱਤੀ, ਠੀਕ ਹੈ ਜੀ। ਉੱਥੇ ਸੀਵਰੇਜ ਬੋਰਡ ਦੇ ਦੇਖੋ, ਉਹਦੇ ਵਿੱਚ ਆ ਸੀਸੀ ਪਈ ਹੋਈ ਹੈ, ਨਾ ਕਿ ਉੱਥੇ ਕੋਈ ਘਾਹ ਹੈ। ਉਹਦੇ ਵਿੱਚ ਰੋਡ ਗਲੀਆਂ ਲੱਗੀਆਂ ਹੋਈਆਂ ਨੇ, ਉਹਦੇ ਹਰ ਵੇਲੇ ਜਿੰਦਾ ਲੱਗਿਆ ਰਹਿੰਦਾ ਗੇਟ ਨੂੰ, ਨਾ ਤਾਂ ਉੱਥੇ ਬੱਚਿਆਂ ਨੂੰ ਖੇਲਣ ਦਿੰਦੇ ਨੇ। ਜਦ ਉੱਥੇ ਪੈਪ ਆ ਗਏ, ਫਿਰ ਪ੍ਰਧਾਨ ਜੀ ਇੱਕ ਬੰਦਾ ਫੋਨ ਕਰਦਾ ਹੈ, ਨਾ ਕਿ ਉਹ ਐਮਸੀ ਹੈ, ਉਹ ਘਰ ਐਮਸੀ ਦਾ ਘਰ ਵਾਲਾ ਫੋਨ ਕਰਦਾ ਵੀ ਇਹ ਮੇਰੇ ਵਾਰਡ ਚ ਆਉਂਦੀ ਹੈ। ਐਮਸੀ ਦਾ ਤਾਂ ਜੀ ਵਾਰਡ ਹੀ ਨਹੀਂ ਹੁੰਦਾ ਕੋਈ, ਐਮਸੀ ਦਾ ਤਾਂ ਇੱਕ ਮਤਾ ਪਾਸ ਕਰਨ ਲਈ ਐਮਸੀ ਆਉਂਦੇ ਨੇ। ਈਓ ਸਾਹਿਬ ਇਹੀ ਗੱਲ ਹੈ, ਐਮਸੀ ਕੋਈ ਪਾਵਰ ਹੁੰਦੀ ਹੈ ਜੀ, ਤੁਹਾਨੂੰ ਪਤਾ ਹੀ ਹੈ।
ਵੱਡੀ ਹੈ।
ਨਹੀਂ, ਪਾਵਰ ਵੱਡੀ ਇਹੀ ਹੈ ਵੀ ਅਸੀਂ, ਪਰ ਪਤਾ ਕੀ ਹੈ ਈਓ ਸਾਹਿਬ, ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਜਿਹੜੀ ਮੋਟਰ ਆ ਉਹ ਪਾਰਕ ਦੇ ਵਿੱਚ ਲੱਗ ਸਕਦੀ ਹੈ। 10 ਬਾਈ 15 ਸਾਰਾ ਕਮਰਾ ਬਣਨਾ, ਇੰਨੇ ਚ ਮੋਟਰ ਲੱਗ ਜਾਣੀ ਹੈ।
ਈਓ ਸਾਹਿਬ, ਮੈਂ ਉਦੋਂ ਵੀ ਕਿਹਾ ਸੀ, ਮੈਂ ਅੱਜ ਵੀ ਕਹਿਣਾ।
ਇੱਕ ਮਿੰਟ ਹੋਰ ਸੁਣ ਲਓ, ਹੋਰ ਸੁਣ ਲਓ।
ਕਾਲੀ ਰਾਓ ਜੀ, ਮੈਂ ਅੱਜ ਵੀ ਕਹਿਣਾ, ਮੈਂ ਤਾਂ ਕਿਸੇ ਗੱਲੋਂ ਨਕਾਰੀ ਕਰਦਾ ਹੀ ਨਹੀਂ।
ਫਿਰ ਮੈਂ ਮਹਿੰਦਰ ਨੂੰ ਇੱਕ ਗੱਲ ਤਾਂ
ਯਾਰ ਕਮਾਲ ਦੀ ਰੋਸ਼ਾ ਜੀ, ਜੇ ਟੈਂਡਰ ਲੱਗਿਆ 30 ਸਾਲ 30 ਲੱਖ ਰੁਪਇਆ ਜਮਾ ਹੋ ਗਿਆ, ਉਹ ਕਿਹਦੇ ਕਰਕੇ ਹੋਇਆ?
ਕਿੱਡੀ ਵੱਡੀ ਗੱਲ ਹੋ ਗਈ?
ਕਿਹਦੇ?
30 ਲੱਖ ਲੋਕਾਂ ਜੇ ਕੋਈ ਦਾ ਸਵਾਲ ਆ ਯਾਰ, ਲੋਕ ਬਿਮਾਰ ਹੋ ਰਹੇ ਨੇ, ਤੁਸੀਂ ਸ਼ਰਮ ਕਰੋ ਮਾੜੀ ਮੋਟੀ ਯਾਰ।
ਕਮਾਲ ਦੀ ਗੱਲ ਕਰਦੇ ਹੋ। ਜੇ ਕੋਈ ਇਹੋ ਜਿਹੀ ਤਾਂ ਹੀ ਕੀਤਾ। ਕਾਹਦੀ ਸ਼ਰਮ?
ਆਪ ਜਾ ਕੇ ਲਿਆਓ, ਆਪ ਜਾ ਕੇ, ਆਪ ਜਗ੍ਹਾ ਲਓ ਜਾ ਕੇ।
ਮੈਂ ਤਾਂ ਕਹਿਣਾ, ਉਹ ਮੈਂ ਕਹਿੰਦਾ
ਦੇਖੋ ਮੌਕਾ, ਇਹਨਾਂ ਘਰ ਦੇ ਬਾਹਰ ਲਾ ਦਿਓ, ਹੁਣ ਤਾਂ ਜਗ੍ਹਾ ਮਿਲਣੀ ਨਹੀਂ ਯਾਰ।
ਹਨੀ, ਹਨੀ, ਇੱਕ ਮਿੰਟ।
ਸਾਹਿਬ, ਇੱਕ ਮਿੰਟ ਈਓ ਸਾਹਿਬ, ਭੈਣ ਜੀ, ਨਹੀਂ, ਮੈਂ ਕਹਿੰਦਾ ਚੱਲੋ, ਮੈਂ ਕਹਿੰਦਾ ਫੇਰ ਵੀ ਗੱਲ ਕਰਦੇ ਹੋ। ਕਿਹੜੀ ਗੱਲੋਂ ਮੈਂ ਕਦੇ ਮਨਾ ਕੀਤਾ? ਤੁਸੀਂ ਟਾਰਗੇਟ ਨਾ ਕਰੋ ਕਿਸੇ ਗੱਲ ਨੂੰ। ਕਿਹੜੀ ਗੱਲੋਂ ਮੈਂ ਮਨਾ ਕੀਤਾ? 30 ਲੱਖ ਰੁਪਇਆ ਜਮ੍ਹਾਂ ਕਰਾਇਆ, ਜੇ ਕਾਂਗਰਸ ਪਾਰਟੀ ਜਾਂ ਅਕਾਲੀ ਦਲ ਨੂੰ ਕਿਉਂ ਕਰਾਉਂਦਾ? ਮਤਾ ਪਾਸ ਕਰਾਇਆ। ਫਿਰ ਦੂਜੀ ਗੱਲ ਹੋਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ।
ਪਾਣੀ ਦਾ
ਮੈਂ ਕਹਿੰਦਾ ਉਹੀ ਕਹਿੰਦਾ ਜੀ, ਜੇ ਬਿਲਕੁਲ ਜੀ, ਜੇ ਪ੍ਰਧਾਨ ਜੀ, ਜੇ ਇਹੋ ਜਿਹੀ ਗੱਲ ਹੁੰਦੀ ਕਿਉਂ ਇੱਕ ਮਿੰਟ ਹੋਰ, ਇੱਕ ਮਿੰਟ, ਛੋਟੀ ਜਿਹੀ ਗੱਲ ਹੋਰ ਦੱਸਦਾ।
ਪਹਿਲਾਂ ਤੁਸੀਂ ਪਾਣੀ ਇੱਕ ਮਿੰਟ ਗੱਲ ਮੈਨੂੰ ਗੱਲ ਕਰਨ
ਇੱਕ ਪ੍ਰਧਾਨ, ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ, ਤੁਸੀਂ ਕਹਦੇ, ਇੱਕ ਮਿੰਟ ਮੇਰੀ ਸੁਣ ਲਿਓ ਬੇਨਤੀ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ, ਇੱਕ ਮਿੰਟ। ਜੇ ਮੈਂ ਕਦੇ ਵੀ ਕਿਸੇ ਵੀ ਵਾਰਡ ਦਾ ਕੰਮ ਰੋਕਦਾ ਹੋਵਾਂ, ਆ ਕਾਲੀ ਰਾਓ ਜੀ ਖੜੇ ਨੇ, ਮੈਡਮ ਜੀ ਖੜੇ ਨੇ, ਸੁਣ ਲਿਓ। ਇਹਨਾਂ ਨੇ ਐਸਟੀਮੇਟ ਬਣਵਾਏ ਵੀ ਗੰਦਾ ਪਾਣੀ ਆਉਂਦਾ ਜੀ, ਰੀ ਉਹਦਾ ਪਾਈਪਾਂ ਦਾ ਰੀਕਨਸਟਰਕਸ਼ਨ ਦਾ, ਵੀ ਪੈਪ ਬਦਲਨੇ ਨੇ। ਉਹ ਮਤਾ ਪਾ ਲਿਆ ਇਹਨਾਂ ਨੇ, ਮੇਰੇ ਤੋਂ ਪਾਸ ਕਰਵਾ ਲਿਆ, ਦੋਹਾਂ ਜਣ ਖੜੇ ਨੇ। ਉਹ ਮਤੇ ਉਹਦੀ ਕੰਮ ਦੀ ਪਾਸ ਕਰਾ ਕੇ ਸ਼ਿਕਾਇਤ ਹੋ ਗਈ। ਸ਼ਿਕਾਇਤ ਕਿਹਦੀ? ਪ੍ਰਧਾਨ ਦੀ। ਨਾਲੇ ਤਾਂ ਪ੍ਰਧਾਨ ਕੰਮ ਕਰਦਾ, ਨਾਲੇ ਨਹੀਂ ਨਹੀਂ, ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਗਲਤ ਕੀਤਾ?
ਯਾਰ ਪ੍ਰਧਾਨ
ਇੱਕ ਮਿੰਟ, ਇੱਕ ਮਿੰਟ।
ਸ਼ਿਕਾਇਤ ਕਿਹਨੇ ਕੀਤੀ ਹੈ?
ਨਹੀਂ, ਨਹੀਂ, ਇੱਕ ਮਿੰਟ ਪ੍ਰਧਾਨ ਜੀ।
ਅਸੀਂ ਤਾਂ
ਨਹੀਂ, ਵਾਰਡ ਦਾ ਕੰਮ ਤੁਹਾਡੇ ਦਾ ਮੈਂ ਪਹਿਲ ਦੇ ਦਰ ਤੇ ਕੀਤਾ। ਮੈਂ ਕਿਹਾ ਵੀ ਪਾਣੀ ਦਾ ਮਸਲਾ ਕਰੋ।
ਸਾਲੇ ਪਹਿਲੇ ਆ ਯਾਰ, 4 ਸਾਲ ਪਹਿਲੇ ਆ ਕੋਈ।
ਸੁਣ ਲਓ, ਉਹ ਮੈਂ ਪਤਾ ਨਵੇਂ ਪੈਪਾਂ ਦਾ ਪਤਾ, ਸ਼ਿਕਾਇਤ ਮੇਰੀ ਹੋ ਗਈ, ਪਰ ਤੁਸੀਂ ਧਰਨਾ ਵੀ ਮੇਰੇ ਕੋਲ ਯਾਰ ਦੱਸੋ, ਮੈਂ ਕਿਸੇ ਗੱਲ ਤੋਂ ਭੱਜ ਲਊਂਗਾ ਫਿਰ
ਇੱਕ ਮਿੰਟ ਯਾਰ, ਇੱਕ ਮਿੰਟ ਗੱਲ ਹੁਣ
ਕਿਸੇ ਗੱਲੋਂ
ਤੁਸੀਂ ਸਾਡੀ ਪਬਲਿਕ ਨੂੰ ਗੁੰਮਰਾਹ ਨਾ ਕਰੋ।
ਨਹੀਂ, ਨਹੀਂ ਯਾਰ ਦੇਖੋ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ, ਸੁਣੋ ਮੇਰੀ ਗੱਲ, ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ, ਸ਼ਿਕਾਇਤ ਅਸੀਂ ਤਾਂ ਨਹੀਂ ਕੀਤੀ ਹੈਗੀ।
ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਤੁਹਾਡਾ ਕਦੇ ਕੰਮ ਰੋਕਿਆ?
10,000 ਸ਼ਿਕਾਇਤ ਕੌਣ ਕਰਦਾ ਸੀ? ਆਪ ਦੇਖਾਂਗੇ।
ਮੈਂ ਕਹਿੰਦਾ ਮੈਂ ਇਹਦੀ ਕੀ ਜੁੱਤਾ ਮੇਰੇ ਬਾਰੇ ਸ਼ਿਕਾਇਤ ਕਰ।
ਮੈਡਮ ਨੂੰ ਪੁੱਛੋ, ਮੈਂ ਸ਼ਰੇਆਮ ਮੀਟਿੰਗ 'ਚ ਗਿਆ, ਪਤਾ ਇਹਨਾਂ ਨੂੰ ਕਿਹਨੇ ਕੀਤੀ ਆ?
ਕਿਹਨੇ ਕੀਤੀ ਹੈ?
ਮੈਂ ਪੁੱਛ ਲਓ।
ਹੁਣ ਤੁਸੀਂ ਗੱਲ ਨੂੰ ਮੇਰੀ ਗੱਲ ਸੁਣਨੀ ਹੈ ਜੀ ਹੁਣ?
ਹਾਂ, ਸੁਣ।
ਉਹ ਵੀ ਮੁੱਕਰ ਗਿਆ।
ਇੱਕ ਮਿੰਟ ਨੀਤੂ, ਇੱਕ ਮਿੰਟ ਚੁੱਪ ਕਰ।
ਜੀ, ਮੋਟਰ ਵਾਲਾ ਹੱਲ ਹੋ
ਗੱਲ ਸੁਣੋ ਜੀ, ਮਿਊਨਿਸਪਲ ਕਮੇਟੀ ਕੋਲ ਦੋ ਜਗ੍ਹਾ ਹੁੰਦੀਆਂ ਨੇ, ਜਾਂ ਤਾਂ ਪਾਰਕ ਹੁੰਦੇ ਨੇ ਜਾਂ ਗਲੀਆਂ।
ਠੀਕ ਹੈ ਜੀ।
ਠੀਕ ਹੈ ਜੀ ਗੱਲ। ਮੋਟਰ ਵਾਸਤੇ ਕੋਈ ਸਪੈਸ਼ਲ ਜਗ੍ਹਾ ਨਹੀਂ ਸੱਦੀ ਹੁੰਦੀ। ਜਦ ਪਹਿਲਾਂ ਕਟਿੰਗ ਹੋਈ ਆ, ਜਦ ਸੀਗੀਆਂ ਆਪਣੇ ਕੋਲ ਜਗ੍ਹਾ, ਉਹ ਜਿੱਥੇ ਜਿੱਥੇ 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ ਟਿਊਬਵੈੱਲ ਲਾ ਕੇ ਉਹੀ ਜਗ੍ਹਾ ਪਹਿਲੀਆਂ ਪਈਆਂ ਸੀਗੀਆਂ। ਹੋਰ ਜਿਹੜੇ ਟਿਊਬਵੈੱਲ ਲੱਗੇ ਨੇ ਪਾਰਕਾਂ 'ਚ ਲੱਗੇ ਹੋਏ ਨੇ ਸਾਰੇ।
ਈਓ ਸਾਹਿਬ, ਦੇਖੋ ਕਰੋ ਜਿਹੜਾ ਹੱਲ ਹੋ ਸਕਦਾ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ ਯਾਰ, ਮੇਰੀ ਗੱਲ।
ਦੇ ਖਿਲਾਫ
ਜਿਹੜਾ ਅੱਜ ਦਾ ਧਰਨਾ ਹੈ, ਜਿਹੜੀ ਕਮੇਟੀ ਦੇ ਵਿੱਚ ਲੁੱਟ ਖਸੁੱਟ ਤੇ ਲੋਕਾਂ ਦੇ ਇੱਕ ਫੰਡਾਮੈਂਟਲ ਰਾਈਟ ਆ ਵੀ ਉਹਨਾਂ ਨੂੰ ਪਾਣੀ ਤੇ ਬਿਜਲੀ ਤੇ ਹੋਰ ਜਿਹੜੀਆਂ ਸਹੂਲਤਾਂ ਮਿਊਨਿਸਪਲ ਕੌਂਸਲ ਨੇ ਦੇਣੀਆਂ ਨੇ। ਸਾਫ਼ ਪਾਣੀ ਦਾ ਹਰੇਕ ਦਾ ਹੱਕ ਆ, ਕੋਈ ਵੀ ਬੰਦਾ ਚਾਹੇ ਕਿਸੇ ਝੁੱਗੀ 'ਚ ਰਹਿੰਦਾ, ਉਹਨੂੰ ਸਾਫ਼ ਪਾਣੀ ਦੇਣਾ ਸਰਕਾਰ ਦਾ ਇੱਕ ਫਰਜ਼ ਹੈ। ਸਰਕਾਰ ਨੇ ਲੋਕਲ ਬਾਡੀ ਬਣਾਈ ਹੈ ਮਿਊਨਿਸਪਲ ਕਮੇਟੀ, ਇਹ ਉਰੋਂ ਟੈਕਸ ਇਕੱਠਾ ਕਰਦੀ ਆ ਸਾਡੇ ਲੋਕਾਂ ਤੋਂ ਸਾਨੂੰ ਇਹ ਸਹੂਲਤਾਂ ਦੇਣ ਵਾਸਤੇ। ਸਾਡੇ ਦੋ ਕਾਉਂਸਲਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਸਰਦਾਰ ਸਰਬਜੀਤ ਸਿੰਘ ਕਾਲੀਰਾਓ, ਤਰਵਿੰਦਰ ਰੋਸ਼ਾ ਜੀ, ਮੇਰੀ ਛੋਟੀ ਭੈਣ ਹਨੀ ਰੋਸ਼ਾ ਜੀ ਦੇ ਮਿਸਿਜ਼, ਇਹ ਦੋਏ ਅਕਾਲੀ ਦਲ ਦੇ ਕਾਉਂਸਲਰ ਨੇ। ਦੋਏ ਪਿਛਲੇ ਜੱਦੀ ਇਹ ਕੌਂਸਲ ਬਣੀ ਆ, ਉਹ ਕੌਂਸਲ ਬਣਨ ਤੋਂ ਵੀ ਪਹਿਲਾਂ ਇਹ ਪਾਣੀ ਦੀ ਸਮੱਸਿਆ ਤੋਂ ਜਦ ਹੀ ਇਹ ਪੀੜਤ ਨੇ। ਇਹ ਇੱਕ ਐਡਾ ਵੱਡਾ ਮਸਲਾ ਇਹਨਾਂ ਨੇ ਬਣਾਇਆ ਹੋਇਆ ਜਾਣ ਬੁੱਝ ਕੇ ਵੀ ਇਹ ਅਕਾਲੀ ਦਲ ਦੇ ਕੌਂਸਲਰ ਨੇ, ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਜਿਹੜੀ ਗੱਲ ਹੈ ਜੀ, ਕੌਂਸਲ ਨੇ ਜਗ੍ਹਾ ਦੇਖਣੀ ਆ ਵੀ ਕਿੱਥੇ ਲਾਉਣਾ, ਕੌਂਸਲਰ ਦਾ ਇਹ ਕੋਈ ਕੰਮ ਨਹੀਂ। ਪਾਣੀ ਦਾ ਹੱਲ ਕੌਂਸਲ ਨੇ ਕਰਕੇ ਹੀ ਦੇਣਾ ਹੈ। ਪ੍ਰਧਾਨ ਜੀ ਜਾਣ ਬੁੱਝ ਕੇ ਇਹਨਾਂ ਨੂੰ ਹਰਾਸ ਕਰ ਰਹੇ ਨੇ। ਤੇ ਨੰਬਰ 2 ਗੱਲ, ਲੋਕ ਗੰਦਾ ਪਾਣੀ ਪੀ ਰਹੇ ਨੇ। ਹੁਣ ਪ੍ਰਧਾਨ ਜੀ ਨੇ ਦੱਸਿਆ ਵੀ ਦੋ ਬੰਦੇ ਸਾਡੇ ਉੱਥੇ ਡੈਥ ਵੀ ਹੋ ਗਈ ਗੰਦਾ ਪਾਣੀ ਪੀਣ ਨਾਲ। ਉਹਨਾਂ ਦਾ ਹਰਜਾਨਾ ਕੌਣ ਦਊਗਾ? ਉਹਨਾਂ ਦੇ ਘਰਾਂ ਦੀ ਜੋ ਭਰਮਾਈ ਆ ਉਹ ਕੌਣ ਦਊਗਾ? ਨਗਰ ਕੌਂਸਲ ਸਿਰਫ ਤੇ ਸਿਰਫ ਪੂਰੇ ਘਪਲੇ ਕਰਨ ਵਾਸਤੇ, ਪੈਸੇ ਕਮਾਉਣ ਵਾਸਤੇ, ਜਿਹੜੇ ਕੰਮ ਦੇ ਵਿੱਚੋਂ ਪੈਸੇ ਬਣਦੇ ਨੇ ਉਹ ਕੰਮ ਨੂੰ ਕਰਕੇ ਜ਼ਿਆਦਾ ਖੁਸ਼ ਆ, ਕਿਉਂਕਿ ਇਹ ਸੀਵਰ ਬੋਰਡ ਨੇ ਲਾਉਣਾ, ਸੀਵਰ ਬੋਰਡ ਦੇ ਵਿੱਚੋਂ ਇਹਨਾਂ ਨੂੰ ਕਮਿਸ਼ਨ ਨਹੀਂ ਆਉਣਾ, ਇਸ ਕਰਕੇ ਇਸ ਨੂੰ ਰੋਕਿਆ ਹੋਇਆ। ਨੰਬਰ 2 ਗੱਲ, ਜੋ ਪ੍ਰਧਾਨ ਜੀ ਨੇ ਕਿਹਾ ਪਾਰਕ ਦੇ ਵਿੱਚ, ਉਹ ਪਾਰਕ ਕਿਤੇ ਗ੍ਰੀਨ ਬੈਲਟ ਹੈ ਜੀ? ਪਾਰਕ ਤਾਂ ਹੁਣ ਆਹ ਪਾਰਕ ਆ, ਜਿੰਨੇ ਵੀ ਪਾਰਕ ਨੇ ਸਾਰੇ ਪਾਰਕਾਂ ਦੇ ਵਿੱਚ ਟਿਊਬਵੈੱਲ ਲੱਗੇ ਹੋਏ ਨੇ। ਪਾਰਕਾਂ ਦੇ ਵਿੱਚ ਟਿਊਬਵੈੱਲ ਲੱਗਣ ਦੇ ਦੋ ਦੋ ਫਾਇਦੇ ਨੇ। ਜਿਹੜਾ ਉੱਥੇ ਕੋਈ ਘਾਹ ਬੂਟੀ, ਜੇ ਕੋਈ ਬੂਟਾ ਲੱਗਿਆ ਹੋਇਆ, ਕੋਈ ਦਰਖਤ ਲੱਗਿਆ, ਉਹਨੂੰ ਵੀ ਪਾਣੀ ਜਾ ਸਕਦਾ, ਲੋਕਾਂ ਨੂੰ ਵੀ ਪਾਣੀ ਜਾ ਸਕਦਾ। ਸਿਰਫ ਉਹ ਮੈਨੂੰ ਤਾਂ ਲੱਗਦਾ ਉਹ ਪੱਕਾ ਹੈ, ਉਹ ਕੰਕਰੀਟ ਪਈ ਹੋਈ ਹੈ, ਉਹ ਤਾਂ ਕੋਈ ਗ੍ਰੀਨ ਬੈਲਟ ਨਹੀਂ ਹੈ। ਉੱਥੇ ਕੀ ਕਿਸ ਯੂਜ਼ ਵਾਸਤੇ ਰੱਖਿਆ ਹੋਇਆ ਉਹ ਪੱਕਾ ਕਰਕੇ ਉਹ ਗਲੀ ਉਹ ਆ ਇੱਕ ਤਰ੍ਹਾਂ ਦੀ ਜੀ। ਫਿਰ ਪ੍ਰਧਾਨ ਜੀ ਨੇ ਮੇਰੇ ਸਾਹਮਣੇ ਕਿਹਾ ਵੀ ਸਾਡੇ ਘਰ ਦੇ ਮੂਹਰੇ ਗਲੀ ਦੇ ਵਿੱਚ ਲਾ ਦਿਓ, ਬਹੁਤ ਖੁੱਲੀ ਗਲੀ ਹੈ, ਉਹਨੂੰ ਲਾਉਣਾ ਨਹੀਂ ਚਾਹੁੰਦੇ। ਇਹ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਪੂਰੀ ਇਹਨਾਂ ਨੂੰ ਸਪੋਰਟ ਹੈ। ਪਿੱਛੇ ਜੇ ਅਸੀਂ ਇੱਕ ਘਪਲਾ ਵੀ ਫੜਿਆ ਸੀਗਾ ਇਹਨਾਂ ਦਾ 4,20,000 ਦਾ, ਜਿਹਦੇ ਵਿੱਚੋਂ ਬਿਨਾਂ ਗਲੀ ਬਣਾਏ ਇਹਨਾਂ ਨੇ ਪੈਸੇ ਖਾ ਲਏ ਸੀਗੇ, ਬਿੱਲ ਬਣਾ ਲਿਆ ਸੀ। ਉਹਦੇ ਤੇ ਵੀ ਕੋਈ ਹੱਲ ਨਹੀਂ। ਜੋ ਕੰਮ ਸ਼ਹਿਰ ਦੀ ਭਲਾਈ ਵਾਸਤੇ ਨੇ ਉਹਨਾਂ ਵਾਸਤੇ ਇਹਨਾਂ ਦਾ ਕੋਈ ਧਿਆਨ ਨਹੀਂ, ਜਿੱਥੋਂ ਪੈਸੇ ਬਣਦੇ ਨੇ ਉੱਥੇ ਦਾ ਕੰਮ ਕਰਨਾ ਚਾਹੁੰਦੇ।
ਸਭ ਨਾਲੋਂ ਪਹਿਲਾਂ ਤਾਂ ਮੈਂ ਸਾਰੀ ਮੀਡੀਆ ਦਾ ਧੰਨਵਾਦ ਕਰਦਾ, ਜਿੰਨੇ ਅੱਜ ਸਾਡੇ ਮਹੱਲਾ ਨਿਵਾਸੀ ਸਾਰੇ ਪਹੁੰਚੇ ਨੇ ਸਾਡੇ ਇੱਕ ਸੁਨੇਹੇ ਤੇ, ਦੋਨੇ ਭੈਣ ਭਾਈਆਂ ਦੇ ਵੀਰ ਦੇ ਸਾਡੇ ਤੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਬਹੁਤ ਬਹੁਤ। ਜਿਹੜੀ ਸਮੱਸਿਆ, ਉਹ ਸਮੱਸਿਆ ਇਹ ਹੈ ਵੀ ਸਾਡੇ 4 ਸਾਲ ਤੋਂ ਇੱਕ ਧਰਮਸ਼ਾਲਾ ਦੇ ਵਿੱਚ ਮੋਟਰ ਲੱਗੀ ਹੋਈ ਸੀ, ਉਹਦਾ ਬੋਰ ਖਰਾਬ ਹੋ ਗਿਆ, ਉਹ ਬੋਰ ਜਿਹੜੀ ਜਮਾਂ ਹੀ ਖਤਮ ਹੋ ਗਿਆ। ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਬੋਰ ਕਰਾਓ, ਸਾਡੇ ਗਲੀਆਂ ਦੇ ਵਿੱਚ ਪਾਣੀ ਗੰਦਾ ਆਉਣਾ ਸ਼ੁਰੂ ਹੋ ਗਿਆ। ਉਹਦੇ ਕਰਕੇ ਸਾਡੇ ਮਹੱਲੇ ਦੇ ਵਿੱਚ ਦੋ ਤਿੰਨ ਮੌਤਾਂ ਵੀ ਹੋ ਗਈਆਂ। ਅਸੀਂ ਲਗਾਤਾਰ ਦੋਨੇ ਭੈਣ ਭਾਈ ਚਿੱਠੀਆਂ ਤੇ ਚਿੱਠੀਆਂ ਇਹਨਾਂ ਨੂੰ ਦੇ ਰਹੇ ਹਾਂ। ਮੇਰੇ ਕੋਲ ਰਿਕਾਰਡ ਨੇ, ਮੇਰੇ ਕੋਲ ਨਗਰ ਕੌਂਸਲ ਦੇ ਜਿਹੜਾ ਬੰਦਾ ਮੇਰੇ ਨਾਲ ਮੋਟਰ ਦੀ ਮਨਜ਼ੂਰੀ ਨੂੰ ਲੱਗਿਆ ਹੋਇਆ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਹਨੇ ਉਹਨਾਂ ਦੇ ਗਲ ਪੈ ਜਾਣਾ। ਉਹਨੇ ਮੈਨੂੰ ਸਾਰੇ ਰਿਕਾਰਡ ਵੀ ਦਿੱਤੇ ਵੀ ਆਪਾਂ ਨੇ ਆਹ ਕੁਛ ਕਰਕੇ ਮੋਟਰ ਪਾਸ ਕਰਾਈ ਹੈ। ਹੁਣ ਸਾਡੀ ਮੋਟਰ 50 ਲੱਖ ਦੀ ਮੋਟਰ ਪਾਸ ਵੀ ਹੋ ਗਈ ਹੈ। ਪਹਿਲਾਂ ਤਾਂ ਇਹ ਮੋਟਰ ਲੱਗਣੀ ਸੀਗੀ ਆਪਣੇ ਕੇਸਰੀ ਕਲੋਨੀ ਦੇ ਵਿੱਚ। ਉਹ ਤੋਂ ਕੇਸਰੀ ਕਲੋਨੀ ਦੇ ਵਿੱਚ ਠੇਕੇਦਾਰ ਕਹਿੰਦਾ ਜੀ ਇਹ ਜਗ੍ਹਾ ਘੱਟ ਹੈ, ਇੱਥੇ ਮੋਟਰ ਨਹੀਂ ਲੱਗ ਸਕਦੀ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਅਸੀਂ ਇਹਨਾਂ ਨੂੰ ਦੂਜਾ ਪਾਰਕ ਦਿਖਾਤਾ, ਮੇਰੇ ਘਰ ਤੋਂ ਜਿਹੜਾ ਨਾਲ ਜਾਂਦਾ ਪਾਰਕ, ਉਹਦੇ ਵਿੱਚ ਸੀਸੀ ਪਈ ਹੋਈ ਹੈ, ਰੋਡ ਗਲੀਆਂ ਲੱਗੀਆਂ ਹੋਈਆਂ ਨੇ। ਮੈਂ ਖੁਦ ਕੰਮ ਕਰਾਇਆ ਸੀ ਉੱਥੇ ਜਦ ਮੈਂ ਪਹਿਲੀ ਵਾਰ ਮੇਰੀ ਮਿਸ ਐਮਸੀ ਬਣੀ ਹੈ। ਹੁਣ ਇਹ ਉੱਥੇ ਇੱਕ ਨਾਲ ਦੇ ਐਮਸੀ ਦਾ ਘਰ ਵਾਲਾ ਲਾਡੀ ਮਾਨ ਫੋਨ ਕਰਕੇ ਸ਼ਰੇਆਮ ਧਮਕੀ ਦਿੰਦਾ ਹੈ, ਕਹਿੰਦਾ ਜੇ ਕੋਈ ਉਰੇ ਮੋਟਰ ਲਾਉਣ ਆਇਆ ਮੈਂ ਉਹਦੀਆਂ ਲੱਤਾਂ ਵੱਢ ਦੂੰਗਾ। ਇਹ ਇੰਨੀ ਗੱਲ ਸੁਣ ਕੇ ਸਾਰੀ ਨਗਰ ਕੌਂਸਲ ਘਬਰਾ ਗਈ। ਇਹਨਾਂ ਨੇ ਉੱਥੇ ਪੈਪਾਂ ਵੀ ਪਹੁੰਚ ਗਈਆਂ ਸੀਗੀਆਂ, ਉੱਥੇ ਮਸ਼ੀਨ ਵੀ ਪਹੁੰਚ ਗਈ ਸੀਗੀ, ਉਹ ਸਾਰਾ ਕੁਝ ਉੱਥੇ ਹਾਜ਼ਰ ਸੀ। ਇਹਨਾਂ ਨੇ ਉਦਣ ਤੋਂ ਬਾਅਦ ਕੋਈ ਥਹੁ ਸਿਰਾ ਨਹੀਂ ਲਿੱਤਾ। ਫਿਰ ਮੈਂ ਇਹਨਾਂ ਕੋਲ ਆਇਆ, ਮੈਂ ਇਹਨਾਂ ਨੂੰ ਆ ਕੇ ਚਿੱਠੀ ਦਿੱਤੀ ਵੀ ਸਾਡੀ ਮੋਟਰ, ਅਸੀਂ 15-20 ਜਣੇ ਆਏ ਵੀ ਸਾਡੀ ਮੋਟਰ ਕਦ ਲੱਗੂਗੀ? ਤਾਂ ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਉਹਦਾ ਹੱਲ ਕੱਢ ਰਹੇ ਹਾਂ। ਚਲੋ ਮੈਂ ਇਹਨਾਂ ਨੂੰ ਫਿਰ ਇੱਕ ਐਪਲੀਕੇਸ਼ਨ ਹੋਰ ਦਿੱਤੀ। ਮੈਨੂੰ ਮੋਹਤਬਰ ਬੰਦੇ ਨੇ ਫੇਰ ਕਿਹਾ ਵੀ ਤੁਸੀਂ ਇਹਦਾ ਜਿਹੜਾ ਰਿਕਾਰਡ ਆ ਉਹ ਮੰਗ ਲਓ। ਮੈਂ ਰਿਕਾਰਡ ਦੀ ਚਿੱਠੀ ਦਿੱਤੇ ਨੂੰ ਵੀ ਅੱਜ 15 ਦਿਨ ਹੋ ਗਏ, ਇਹਨਾਂ ਦੇ ਕੋਈ ਜੂੰ ਨਹੀਂ ਫਰਕਦੀ ਹੈਗੀ। ਤਾਂ ਅੱਜ ਮੈਂ ਸਾਰੇ ਮਹੱਲਾ ਨਿਵਾਸੀਆਂ ਨੂੰ, ਅਸੀਂ ਦੋਨੇ ਭੈਣ ਭਾਈਆਂ ਨੇ, ਪਹਿਲਾਂ ਤਾਂ ਅਸੀਂ ਇਕੱਠ 15 ਤਰੀਕ ਨੂੰ ਰੱਖਣਾ ਸੀ ਕਿਉਂਕਿ ਠੰਡ ਦੇ ਦਿਨ ਜ਼ਿਆਦਾ ਸੀਗੇ। ਅਸੀਂ ਅੱਜ ਫੇਰ ਇਹ ਇਕੱਠ ਕਰਕੇ ਆਏ ਹਾਂ। ਅੱਜ ਸਾਡੀ ਇੱਕੋ ਇੱਕ ਮੰਗ ਹੈ ਵੀ ਜਿਹੜਾ ਪਾਰਕ ਹੈ ਉਹ ਜਿਹੜੀਆਂ ਹੁਣ ਤੱਕ ਖੰਨੇ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ ਨੇ, ਉਹ ਸਾਰੀਆਂ ਪਾਰਕਾਂ ਦੇ ਵਿੱਚ ਹੀ ਲੱਗੀਆਂ ਹੋਈਆਂ ਨੇ, ਤੇ ਸਾਡੀ ਮੋਟਰ ਪਾਰਕ 'ਚ ਕਿਉਂ ਨਹੀਂ ਲੱਗ ਸਕਦੀ? ਸਾਡੇ ਮਹੱਲੇ ਦੇ ਵਿੱਚ ਇੱਕ 25 ਦੀ ਮੋਟਰ ਲੱਗੀ ਹੋਈ ਹੈ ਸਮਾਧੀ ਰੋਡ ਤੇ, ਉਹਦੇ ਕਰਕੇ ਅਸੀਂ ਮਾੜਾ ਮੋਟਾ ਸਾਨੂੰ ਪਾਣੀ ਆ ਰਿਹਾ ਹੈ। ਜਦ ਕਿ ਸਾਡੀਆਂ ਗਲੀਆਂ ਦੇ ਵਿੱਚ ਮੇਰੇ ਲਈ ਨਾ 9 ਨੰਬਰ ਗਲੀ ਹੈ ਸਾਡੀ, 5 ਨੰਬਰ ਗਲੀ ਹੈ, 2 ਨੰਬਰ ਹੈ, ਧਰਮਪੁਰ ਹੈ, ਰਾਮਨਗਰ ਹੈ, ਇਹਨਾਂ ਵਿੱਚ ਸਾਰੀਆਂ ਦੇ ਵਿੱਚ ਗੰਦਾ ਪਾਣੀ ਆ ਰਿਹਾ ਹੈ, ਪਰ ਇਹਨਾਂ ਦੇ ਕੋਈ ਜੂੰ ਨਹੀਂ ਫਰਕਦੀ। ਮੈਂ ਇਹੀ ਮੰਗ ਕਰਦਾ ਕਮੇਟੀ ਤੋਂ, ਅਸੀਂ ਜਦ ਤੱਕ ਧਰਨਾ ਨਹੀਂ ਚੱਕਾਂਗੇ, ਚਾਹੇ ਮੀਟਿੰਗ ਵੀ ਸ਼ੁਰੂ ਹੋ ਜਾਵੇ, ਜੇ ਸਾਨੂੰ ਮੀਟਿੰਗ ਹਾਲ ਦੇ ਵਿੱਚ ਵੀ ਜਾਣਾ ਪਿਆ, ਅਸੀਂ ਮੀਟਿੰਗ ਹਾਲ ਦੇ ਵਿੱਚ ਵੀ ਵੜਾਂਗੇ, ਮੀਟਿੰਗ ਨਹੀਂ ਹੋਣ ਦੇਵਾਂਗੇ। ਅਸੀਂ ਮੋਟਰ ਦਾ ਜਵਾਬ ਲੈ ਕੇ ਜਾਵਾਂਗੇ ਵੀ ਸਾਡੀ ਮੋਟਰ ਕਦ ਸ਼ੁਰੂ ਹੋਊ।
ਜੇਕਰ ਕੋਈ ਮੰਗ ਨਾ ਮੰਨੀ ਗਈ ਤੁਹਾਡੀ ਮੋਟਰ ਲਾਉਣ ਦੀ ਜਾਂ ਕੋਈ
ਤਾਂ ਫਿਰ ਅਸੀਂ ਇਹ ਤੋਂ ਬਾਅਦ ਧਰਨਾ ਐਸਡੀਐਮ ਦੇ ਲਾਵਾਂਗੇ।
ਐਸਡੀਐਮ ਦੇ ਮੂਹਰੇ ਧਰਨਾ ਲਾ ਕੇ ਫਿਰ ਸਾਡੀ ਕੋਈ ਮੰਗ ਨਾ ਮੰਨੀ, ਫਿਰ ਅਸੀਂ ਜੀਟੀ ਰੋਡ ਤੇ ਧਰਨਾ ਲਾਇਆ।
ਦੇਖੋ ਜੀ, ਉਹ ਜਿਹੜਾ ਰੌਲਾ ਪਾ ਰਹੇ ਨੇ, ਇਹੋ ਜਿਹੀ ਕੋਈ ਰੌਲੇ ਵਾਲੀ ਤਾਂ ਗੱਲ ਨਹੀਂ। ਜਿਹੜੀ ਉਹ ਗੱਲ ਕਰ ਰਹੇ ਨੇ ਧਰਨੇ ਦੀ, ਧਰਨੇ ਵਾਲੀ ਤਾਂ ਕੋਈ ਗੱਲ ਨਹੀਂ। ਜਿਹੜਾ ਟੈਂਡਰ ਆ ਉਹ ਸਾਡੇ ਟਾਈਮ ਲੱਗਿਆ ਜੀ। ਟੈਂਡਰ ਲਾ ਕੇ ਅਸੀਂ 30 ਲੱਖ ਰੁਪਇਆ ਸੀਵਰ ਬੋਰਡ ਨੂੰ ਜਾਰੀ ਵੀ ਕਰ ਚੁੱਕੇ ਆ। ਉਹ ਉੱਥੇ ਜਗ੍ਹਾ ਦਾ ਮੈਟਰ ਆ, ਇਹਨਾਂ ਨੂੰ ਕਿਹਾ ਸੀ ਵੀ ਜਿੱਥੇ ਵੀ ਜਗ੍ਹਾ ਮਿਲਦੀ ਆ ਸਾਨੂੰ ਦਿਓ, ਅਸੀਂ ਲਵਾ ਦਿੰਦੇ ਆ। ਤਾਂ ਇੱਕ ਜਗ੍ਹਾ ਤੇ ਇਹਨਾਂ ਨੇ ਦੱਸੀ ਸੀ, ਉੱਥੇ ਸਾਰਾ ਕੁਝ ਸਮਾਨ ਵੀ ਆ ਚੁੱਕਿਆ ਸੀ, ਸਾਰੇ ਪੈਪ ਸਭ ਕੁਝ ਗਿਰ ਚੁੱਕਿਆ ਸੀ ਉੱਥੇ। ਫਿਰ ਲੋਕਾਂ ਨੇ, ਦੂਜੇ ਜਿਹੜੇ ਵਾਰਡ ਦੇ ਬੰਦੇ ਸੀਗੇ, ਉਹਨਾਂ ਨੇ ਇਤਰਾਜ਼ ਕਰਤਾ ਵੀ ਇੱਥੇ ਨਹੀਂ ਜੀ, ਇਹ ਪਾਰਕ ਆ ਸਾਡਾ, ਇੱਥੇ ਅਸੀਂ ਲੱਗਣ ਨਹੀਂ ਦੇਣਾ। ਉਹ ਹੋ ਗਿਆ। ਫਿਰ ਅਸੀਂ ਕਾਲੀ ਰਾਓ ਸਾਹਿਬ ਨੂੰ ਪਿਛਲੀ ਮੀਟਿੰਗ 'ਚ ਵੀ ਕਿਹਾ ਸੀ, ਮੈਂ ਚੱਲਦੀ ਮੀਟਿੰਗ 'ਚ ਕਿਹਾ ਸੀ ਵੀ ਕਾਲੀ ਰਾਓ ਜੀ ਨਾਲੇ ਮੈਡਮ ਰੋਸ਼ਾ ਜੀ ਨੂੰ ਵੀ ਜੇ ਕੋਈ ਹੋਰ ਜਗ੍ਹਾ ਹੈਗੀ ਆ ਸਾਨੂੰ ਦੱਸੋ, ਜੇ ਕੋਈ ਕਿਰਾਏ ਤੇ ਵੀ ਮਿਲਦੀ ਆ ਜਗ੍ਹਾ, ਅਫਸਰ ਸਾਹਿਬਾਨਾਂ ਨਾਲ ਵੀ ਮੈਂ ਗੱਲ ਕੀਤੀ ਸੀ ਵੀ ਆਪਾਂ ਰੈਂਟ ਤੇ ਲੈ ਕੇ, ਰੈਂਟ ਡੀਡ ਲਿਖਾ ਕੇ ਵੀ ਆਪਾਂ ਉਹਦੇ ਤੇ ਉੱਥੇ ਲਵਾ ਦਾਂਗੇ। ਸਾਡੇ ਵੱਲੋਂ ਤਾਂ ਕੋਈ ਰੋਕ ਟੋਕ ਹੀ ਨਹੀਂ ਕਿਸੇ ਗੱਲ ਦੀ।
ਨਹੀਂ, ਕਾਲੀ ਰਾਓ ਉਹਨਾਂ ਨੇ ਕਿਹਾ, ਕਹਿੰਦੇ ਅਸੀਂ ਕਿਹਾ ਵੀ ਸਾਡੇ ਕੋਲ ਜਗ੍ਹਾ ਹੈਗੀ ਔਰ ਉੱਥੇ ਲਾ ਦਿਓ, ਕਹਿੰਦੇ
ਨਹੀਂ, ਬਿਲਕੁਲ ਨਹੀਂ। ਦੇਖੋ, ਮੇਰੇ ਕਾਲੀ ਰਾਓ ਜੀ ਮੈਂ ਰੋਜ਼ ਬਹਿਣਾ, ਮੇਰੇ ਕਾਲੀ ਰਾਓ ਜੀ ਨੇ ਕੋਈ ਧਿਆਨ ਚ ਇਹੋ ਜਿਹੀ ਗੱਲ ਨਹੀਂ ਲਿਆਂਦੀ। ਉਹਨਾਂ ਦਾ ਮੈਂ ਸਪੈਸ਼ਲੀ ਤੌਰ ਤੇ ਸਮਾਂ ਤੇ ਕਿਹਾ ਸੀ ਵੀ ਕੋਈ ਜਗ੍ਹਾ ਜੇ ਇਹੋ ਜਿਹੀ ਦੱਸੋ। ਅਸੀਂ ਤਾਂ ਮੈਂ ਆਪ ਉਹਨਾਂ ਨੂੰ ਖੁਦ ਕਿਹਾ, ਦੇਖੋ ਜੇ ਇਹੋ ਜਿਹੀ ਗੱਲਬਾਤ ਹੁੰਦੀ ਪਾਰਟੀ ਬਾਜੀ ਵਾਲੀ ਜਾਂ ਕੰਮ ਨਾ ਕਰਨੇ ਵਾਲੀ, ਅਸੀਂ ਉਹਨਾਂ ਦਾ ਪਹਿਲਾਂ ਤਾਂ ਐਸਟੀਮੇਟ ਬਣਵਾਇਆ, ਐਸਟੀਮੇਟ ਬਣਾ ਕੇ ਟੈਂਡਰ ਲਾਇਆ, ਟੈਂਡਰ ਲਵਾ ਕੇ ਹਾਊਸ ਚ ਪਾਇਆ, ਸੌਰੀ, ਹਾਊਸ ਚੋਂ ਪਾਸ ਕਰਾਇਆ, ਟੈਂਡਰ ਲਾਇਆ, ਪੈਸੇ ਵੀ ਜਮ੍ਹਾਂ 30 ਲੱਖ ਰੁਪਇਆ ਸੀਵਰੇਜ ਬੋਰਡ ਨੂੰ ਜਮ੍ਹਾਂ ਵੀ ਕਰਾ ਚੁੱਕੇ ਹਾਂ।
ਉਹਨਾਂ ਦਾ ਕਹਿਣਾ ਅਕਾਲੀ ਅਕਾਲੀ ਕਰਕੇ ਸਾਡੇ ਨਾਲ ਵਿਤਕਰਾ ਹੋ ਰਿਹਾ ਜੀ।
ਮੈਂ ਕਹਿੰਦਾ ਜੇ ਵਿਤਕਰਾ ਹੁੰਦਾ ਜੀ, ਅਸੀਂ ਪੇਮੈਂਟ ਵੀ ਕਿਉਂ ਜਮ੍ਹਾਂ ਕਰਾ? ਤੁਹਾਨੂੰ ਦੱਸਿਆ ਵੀ ਇਹ ਤਾਂ 30 ਲੱਖ ਰੁਪਇਆ ਪੇਮੈਂਟ ਵੀ ਜਮ੍ਹਾਂ ਕਰਾ ਚੁੱਕੇ ਆ। ਫਿਰ ਉਹਨਾਂ ਨੂੰ ਬਾਹਰ ਹੋਰ ਸਾਰਿਆਂ ਨੂੰ ਤੁਹਾਨੂੰ ਬੜੀ ਗੱਲ ਦੱਸਦਾ।
ਦੂਜੇ ਪਾਸੇ ਲੇਡੀਜ਼ ਆਏ ਨੇ, ਤਕਰੀਬਨ ਹਰੇਕ ਕੋਈ ਬਿਆਨ ਇਹ ਦੇ ਰਿਹਾ ਵੀ ਕੋਈ ਬਿਮਾਰ ਹੈ, ਕੋਈ ਉਲਟੀਆਂ, ਕੋਈ ਕਿਵੇਂ, ਗੰਦਾ ਪਾਣੀ ਇੰਨਾ ਆ ਰਿਹਾ, ਤੇ ਉਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਮੈਂ ਤੁਹਾਨੂੰ ਹੋਰ ਸਾਰਿਆਂ ਨੂੰ ਬੜੀ ਗੱਲ ਦੱਸਦਾ ਇਹਨਾਂ ਦਾ। ਦੇਖੋ, ਮੈਂ ਅੱਜ ਪਹਿਲੀ ਵਾਰ ਦੇਖਿਆ ਵੀ ਕੰਮ ਕਰਾਉਣੇ ਵਾਲੇ ਦੇ ਖਿਲਾਫ ਧਰਨਾ ਲਾ ਰਹੇ ਨੇ। ਇਹ ਹੁਣ ਤੁਸੀਂ ਦੱਸ ਦਿਓ ਵੀ ਰਾਜਨੀਤੀ ਕੌਣ ਕਰ ਰਿਹਾ। ਇਹਨਾਂ ਦਾ ਜਿਹੜਾ ਪੁਰਾਣੀ ਵਾਟਰ ਸਪਲਾਈ ਪਈ ਹੋਈ ਆ ਪਾਈਪਲਾਈਨ ਕੋਈ, ਉਹ ਵੀ ਖਰਾਬ ਸੀ। ਇਹਨਾਂ ਨੇ ਮੇਰੇ ਤੋਂ ਦੁਬਾਰਾ ਜਦ ਅਸੀਂ ਨਗਰ ਕੌਂਸਲਰ ਦੀ ਸਾਡੀ ਕਮੇਟੀ ਬਣੀ, ਇਹਨਾਂ ਨੇ ਮੇਰੇ ਤੋਂ ਆਪਣੀ ਸੀਵਰੇਜ ਲਾਈਨ ਦੀ ਉਹਦੇ ਲਈ ਵੀ ਨਵੀਂ ਸੀਵਰੇਜ ਲਾਈਨ ਪਾਉਣੀ ਆ, ਪੁਰਾਣੀ ਖਰਾਬ ਚੁੱਕੀ ਆ, ਉਹਦਾ ਐਸਟੀਮੇਟ ਪਾਸ ਕਰਾ ਲਿਆ। ਉਹ ਐਸਟੀਮੇਟ ਸਾਰੇ ਹਾਊਸ ਨੇ ਪਾਸ ਕੀਤਾ। ਤੁਹਾਨੂੰ ਵੀ ਪਤਾ ਹੋਣਾ ਵੀ ਹਾਊਸ ਨੇ ਸਾਰਾ ਪ੍ਰਵਾਨਗੀ ਹਾਊਸ ਪਾਸ ਕਰਦਾ। ਉਹਦੀ ਸ਼ਿਕਾਇਤ ਕਰਤੀ ਮੇਰੀ ਇਕੱਲੇ ਦੀ, ਹਾਲਾਂਕਿ ਸ਼ਿਕਾਇਤ ਤਾਂ ਫਿਰ ਸਾਰਿਆਂ ਦੀ ਹੋਣੀ ਚਾਹੀਦੀ ਆ, ਉਹ ਵੀ ਸਾਡੇ ਕਾਉਂਸਲਰ ਨੇ ਕੀਤੀ। ਜੇ ਦੇਖੋ, ਮੈਂ ਦੇਖੋ ਇੱਕ ਮਿੰਟ, ਮੈਂ ਹੋਰ ਗੱਲ ਚੁਣ, ਜੇ ਮੈਂ ਇਸ ਗੱਲ ਤੇ ਇਹ ਗੱਲ ਕਰਾਂ ਵੀ ਜੇ ਪੱਖਪਾਤ ਵਾਲੀ, ਇਹਨਾਂ ਦਾ ਹਰੇਕ ਕੰਮ ਮੈਂ ਪਹਿਲਾਂ ਪ੍ਰਾਇਓਰਟੀ ਤੇ ਕਰਦਾ। ਕੋਈ ਇੱਕ ਵੀ 33 ਉਹ ਕਾਉਂਸਲਰ ਨੇ, ਕੋਈ ਇੱਕ ਕਹਿ ਦੇਵੇ ਵੀ ਸਾਡਾ ਕੰਮ ਨਹੀਂ ਕਰ ਰਹੇ, ਇਹ ਤਾਂ ਬੇਬੁਨਿਆਦ ਗੱਲਾਂ ਨੇ।
ਡੀਜ਼ਲ ਦੀ ਗੱਲ ਕਰ ਰਹੇ ਨੇ ਵੀ ਸਾਰੇ ਜਿੰਨੇ ਮੁਲਾਜ਼ਮ ਨੇ ਵੀ ਡੀਜ਼ਲ ਪਵਾ ਰਹੇ ਨੇ ਵੀ ਸਾਰਾ ਬਹੁਤ ਜ਼ਿਆਦਾ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਕੋਈ ਗੱਲਬਾਤ ਆ, ਈਓ ਸਾਹਿਬ ਬੈਠਿਆ, ਸਾਰਾ ਸਟਾਫ ਅਫਸਰ ਬੈਠਾ, ਉਹ ਸ਼ਿਕਾਇਤ ਕਰਨ, ਜਿਹੜੀ ਕੋਈ ਗੱਲਬਾਤ ਉਹ ਤਾਂ ਨਿਪਟਾਰਾ ਹੋ ਜੂ ਜੀ।
ਤਾਂ ਜੀ ਕਦੋਂ ਤੱਕ ਜਿਹੜੀ ਮੋਟਰ ਦਾ ਹੁਣ ਹੋ ਜਾਊਗਾ ਕੰਮ ਜਿਹੜਾ ਹੈ?
ਦੇਖੋ, ਸਾਡੇ ਵੱਲੋਂ ਮੈਨੂੰ ਜੀ ਕੋਈ ਉਹ ਦਿੱਕਤ ਨਹੀਂ, ਸਿਰਫ ਜਗ੍ਹਾ ਦੀ ਉਹ ਆ। ਕਾਲੀ ਰਾਓ ਜੀ ਨੂੰ ਬਾਰ-ਬਾਰ ਕਹਿ ਚੁੱਕੇ ਆ ਵੀ ਜਿੱਥੇ ਵੀ ਜਗ੍ਹਾ ਪ੍ਰੋਵਾਈਡ ਹੁੰਦੀ ਆ ਦੱਸੋ, ਅਸੀਂ ਲਾਉਣ ਨੂੰ ਤਿਆਰ ਆ ਜੀ, ਸਾਨੂੰ ਕੀ ਆ।
ਪ੍ਰਧਾਨ ਜੀ, ਕਾਲੀ ਰਾਓ ਜੀ ਇੱਕ ਇਲਜ਼ਾਮ ਲਗਾ ਰਹੇ ਨੇ, ਉਹ ਕਹਿ ਰਹੇ ਨੇ ਵੀ ਥਰਡ ਬੰਦਾ, ਯਾਨੀ ਕਿ ਕੋਈ ਇਹ ਕਾਉਂਸਲਰ ਵੀ ਨਹੀਂ ਹੈਗਾ, ਵੀ ਉਹ ਬੰਦਾ ਨਹੀਂ ਮੋਟਰ ਲਾਉਣ ਦੇ ਰਿਹਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ?
ਨਹੀਂ, ਇਹ ਮੇਰੇ ਕੋਈ ਇਹੋ ਜਿਹੀ ਗੱਲ ਧਿਆਨ 'ਚ ਨਹੀਂ ਕੋਈ ਥਰਡ ਬੰਦੇ ਜਾਂ ਹੋਰ ਬਾਰੇ। ਬਾਕੀ ਤਾਂ ਈਓ ਸਾਹਿਬ ਕੋਲੇ ਵੀ ਸ਼ਿਕਾਇਤ ਆਈ, ਸਾਨੂੰ ਵੀ ਕਈ ਵਾਰੀ ਫੋਨ ਆਏ ਨੇ ਉੱਥੇ ਜਿਹੜੇ ਵਾਰਡ ਦੇ ਦੂਜਾ ਵਾਰਡ ਦੇ ਵਾਸੀ ਨੇ ਵੀ ਉੱਥੇ ਉਹ ਪਾਰਕ ਆ, ਉਹਨਾਂ ਵੱਲੋਂ ਆਉਂਦੀ ਆ, ਕੋਈ ਇਹੋ ਜਿਹੀ ਗੱਲਬਾਤ ਇਸ ਤਾਂ ਲਾਉਣ ਨੂੰ ਤਿਆਰ ਆ।
ਇੱਕੋ ਕਹਿੰਦੇ ਕੂੜੇ ਦਾ ਡਬਲ ਡਬਲ ਬਿੱਲ ਬਣ ਰਹੇ ਨੇ, ਕੋਈ ਉਹਦੇ ਕੋਈ ਉਹ ਨਹੀਂ ਹੈਗਾ।
ਇੱਕ ਹੀ ਕੰਡੇ ਤੋਂ ਬਈ ਤਲਵਾਈ ਜਾਂਦੇ।
ਨਹੀਂ, ਬਿਲਕੁਲ ਬਿਲਕੁਲ ਬੇਬੁਨਿਆਦ ਗੱਲਾਂ ਨੇ ਜੀ। ਜੇ ਥੋੜੇ ਦਿਨੇ ਹੋਈ ਆ, ਪਿੱਛੇ ਜੇ ਸਾਰੀ ਚੈਕਿੰਗ ਹੋ ਕੇ ਤਾਂ ਉਹਨਾਂ ਦੀ ਪੇਮੈਂਟ ਕੀਤੀ ਗਈ, ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਜੀ।
ਇੱਕ ਬਿਲਡਿੰਗਾਂ ਦਾ ਵੀ ਰੌਲਾ ਪਾ ਰਹੇ ਸੀ।
ਇਹ ਦੇਖੋ, ਬਿਲਡਿੰਗਾਂ ਦਾ ਕੋਈ ਗੱਲ ਹੀ, ਈਓ ਸਾਹਿਬ ਬੈਠੇ ਨੇ, ਉਹਨਾਂ ਨਾਲ ਗੱਲ ਕਰ ਲਿਓ, ਜਿਹੜੀ ਵੀ ਹੋਊਗੀ ਹੱਲ ਹੋ ਜੂਗਾ।